ਬੇਅੰਤ ਕਵੀਸ਼ਰ ਮਾਝੇ ਦੀ ਧਰਤੀ ਨੇ ਪੈਦਾ ਕੀਤੇ ਗਿਆਨੀ ਜੋਗਾ ਸਿੰਘ ਜੀ ਜੋਗੀ ਸਾਹਿਬ ਵਰਗੇ। ਜੇ ਸਭਨਾਂ ਦਾ ਨਾਮ ਲਵਾਂਗੇ, ਲੰਬੀ ਚੌੜੀ ਲਿਸਟ ਹੈ। ਉਹਨਾਂ ਕਵੀਸ਼ਰੀ ਦੇ ਮਣਕਿਆਂ ਵਿੱਚੋਂ, ਉਹਨਾਂ ਸੁੱਚੇ ਮੋਤੀਆਂ ਵਿੱਚੋਂ ਅੱਜ ਇੱਕ ਕਵੀਸ਼ਰ ਸਾਡੇ ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ। ਮੈਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਨਾ ਚਾਹੁੰਦਾ ਹਾਂ। ਸਵਾਗਤ ਕਰਾਂਗਾ ਕਵੀਸ਼ਰੀ ਕਲਾ ਦੇ ਧਰੂ ਤਾਰੇ ਗਿਆਨੀ ਨਿਰਵੈਲ ਸਿੰਘ ਜੀ ਜੌੜਸਿੰਘ ਵਾਲਾ। ਗਿਆਨੀ ਜੀ, ਜੀਓ ਆਇਆਂ ਕਹਿੰਦੇ ਹਾਂ ਆਪ ਜੀ ਨੂੰ, ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਵੀਸ਼ਰੀ ਕਲਾ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ।
ਜੀ
ਪੌਂਟਾ ਸਾਹਿਬ ਤੋਂ ਕਵੀਸ਼ਰੀ ਸ਼ੁਰੂ ਹੋਈ ਔਰ ਅਜੋਕੇ ਸਮੇਂ ਤੱਕ ਵੱਡਾ ਸਫ਼ਰ ਕਰਦੀ ਆ ਰਹੀ ਹੈ।
ਜੀ
ਕਵੀਸ਼ਰੀ ਕਲਾ ਦਾ ਅਤੀਤ ਪੌਂਟਾ ਸਾਹਿਬ ਤੋਂ ਸ਼ੁਰੂ ਹੋਇਆ ਔਰ ਮਾਝੇ ਵਿੱਚ ਕਵੀਸ਼ਰੀ ਕਿਵੇਂ ਆਈ ਔਰ ਸੀਨਾ ਬਸੀਨਾ ਇਸ ਕਵੀਸ਼ਰੀ ਨੂੰ ਕਿਵੇਂ ਪ੍ਰਫੁੱਲਤ ਹੋਣ ਦਾ ਮੌਕਾ ਮਿਲਿਆ?
ਜੀ। ਇਹ ਜੀ ਕਵੀਸ਼ਰੀ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕਰਕੇ ਜਿਹੜੇ ਪੌਂਟਾ ਸਾਹਿਬ ਬਵੰਜਾ ਕਵੀ ਸਾਜੇ, ਉਹਨਾਂ ਕਵੀਆਂ ਤੋਂ ਬਾਅਦ ਵਿੱਚ ਜਿਹੜੇ ਕਵੀਸ਼ਰ ਹੋਂਦ ਵਿੱਚ ਆਏ, ਉਹ ਕਵੀਸ਼ਰੀ ਜਥੇ ਬਣ ਕੇ ਤੇ ਸੰਗਤਾਂ ਦੀ ਸੇਵਾ ਵਿੱਚ ਹਾਜ਼ਰੀ ਭਰਨ ਲੱਗੇ।
ਜੀ। ਹੂੰ ਜੀ।
ਸਭ ਤੋਂ ਪਹਿਲਾਂ ਮਾਲਵੇ ਦੀ ਧਰਤੀ ਉੱਤੇ ਇਹ ਕਵੀਸ਼ਰੀ ਆਈ। ਫਿਰ ਉਹ ਜਿਵੇਂ ਜਿਵੇਂ ਅੱਗੇ ਵਧੀਆ ਢੰਗ ਦੇ ਨਾਲ ਜਦੋਂ ਸਾਡੇ ਬਜ਼ੁਰਗਾਂ ਨੇ ਇਹਦਾ ਪ੍ਰਚਾਰ ਕੀਤਾ, ਗੁਰੂ ਕਾ ਇਤਿਹਾਸ, ਗੁਰੂ ਕੇ ਸਿੱਖਾਂ ਦਾ ਇਤਿਹਾਸ, ਗੁਰੂ ਕੇ ਸੰਤਾਂ ਦਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਉਣਾ ਸ਼ੁਰੂ ਕੀਤਾ, ਤੇ ਉਵੇਂ ਉਵੇਂ ਜਿਹੜੇ ਹੋਰ ਉਹਨਾਂ ਨੂੰ ਸੁਣਦੇ ਸੀਗੇ ਸਿੰਘ, ਤੇ ਉਹ ਵੀ ਉਹਦੇ ਤੋਂ ਪ੍ਰੇਰਿਤ ਹੋ ਕੇ ਫਿਰ ਸਹਿਜੇ ਸਹਿਜੇ ਇਸ ਮਾਝੇ ਵੱਲ ਨੂੰ ਵਧੀ।
ਹੂੰ ਜੀਓ। ਇਹਦਾ ਮਤਲਬ ਕਵੀਸ਼ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਤੋਂ ਆਈ, ਪਰ ਪਹਿਲਾਂ ਮਾਲਵੇ ਵਿੱਚ ਕਵੀਸ਼ਰੀ ਪਹੁੰਚੀ ਹੈ।
ਜੀ। ਕਵੀਸ਼ਰੀ ਤਾਂ ਵੈਸੇ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਹੀ ਆ ਗਈ ਸੀ, ਪਰ ਉਦੋਂ ਢੰਗ ਥੋੜਾ ਹੋਰ ਸੀਗਾ ਵੀ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪ ਜੇ ਆਪਾਂ ਕਹਿ ਲਈਏ ਤੇ ਸਾਰਿਆਂ ਤੋਂ ਵੱਡੇ ਕਵੀਸ਼ਰ ਹੋਏ ਨੇ, ਜਿਨ੍ਹਾਂ ਨੇ ਭਾਈ ਮਰਦਾਨਾ ਜੀ ਦੇ ਨਾਲ ਰਬਾਬ ਦੇ ਨਾਲ ਇਸ ਕਵੀਸ਼ਰੀ ਦਾ ਜਿਹੜਾ ਆਗਾਜ਼ ਕੀਤਾ।
ਹੂੰ ਹੂੰ
ਤੇ ਫਿਰ ਉਦੋਂ ਬਾਅਦ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਬਣਨ ਵਾਲੇ ਸੋਹਣਿਆਂ ਦੇ ਸੁਲਤਾਨ ਸਤਿਗੁਰੂ, ਜਦੋਂ ਉਹ ਇਸ ਜਨਤਾ ਉੱਤੇ ਮਿਹਰਬਾਨ ਹੋਏ, ਉਹਨਾਂ ਨੇ ਢਾਡੀ ਕਲਾ ਨੂੰ ਪ੍ਰਫੁੱਲਤ ਕੀਤਾ।
ਹੂੰ ਹੂੰ
ਫਿਰ ਸਮਾਂ ਆਪਣੀ ਚਾਲੇ ਚੱਲਦਾ ਗਿਆ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਸਮਾਂ ਆਇਆ।
ਜੀ।
ਉਹਨਾਂ ਨੇ ਆਪਣੇ ਸਮੇਂ ਵਿੱਚ ਜਿਵੇਂ ਢਾਡੀ ਸੀ, ਢਾਡੀਆਂ ਤੋਂ ਬਾਅਦ ਵਿੱਚ ਕਵੀ ਆਪੋ ਆਪਣੀਆਂ ਕਵਿਤਾਵਾਂ ਰਚ ਕੇ ਉਹ ਸੰਗਤਾਂ ਨੂੰ ਔਰ ਗੁਰੂ ਸਾਹਿਬ ਦੇ ਰੂਬਰੂ ਕਰਦੇ ਸੀ, ਜਿਹਦੇ ਵਿੱਚ ਆਪਣੇ ਪੁਰਖਿਆਂ ਦਾ ਇਤਿਹਾਸ ਬਿਆਨ ਕੀਤਾ ਜਾਂਦਾ ਸੀ। ਫਿਰ ਉਹ ਜਿਵੇਂ ਜਿਵੇਂ ਇਹ ਕਵੀਸ਼ਰੀ ਕਲਾ ਜਿਹੜੀ ਅੱਗੇ ਵੱਧਦੀ ਗਈ, ਉਵੇਂ ਉਵੇਂ ਪ੍ਰਫੁੱਲਤ ਹੁੰਦੀ ਗਈ।
ਹੂੰ
ਅੱਜ ਮੈਂ ਸਮਝਦਾ ਵੀ ਦੁਨੀਆ ਦਾ ਕੋਈ ਇੱਦਾਂ ਦਾ ਕੋਨਾ ਨਹੀਂ ਜਿੱਥੇ ਕਵੀਸ਼ਰਾਂ ਸਿੰਘਾਂ ਨੇ ਜਾ ਕੇ ਵੱਡੇ ਵੱਡੇ ਮਾਰ ਕੇ ਜਿਹੜੇ ਨਾਮ ਮਾਰੇ ਹੋਣਗੇ ਅੱਜ।
ਜੀ ਬਿਲਕੁਲ, ਕਵੀਸ਼ਰੀ ਵਿਦੇਸ਼ਾਂ ਵਿੱਚ ਵੀ ਵੱਡਾ ਸਤਿਕਾਰ ਪ੍ਰਾਪਤ ਕਰ ਰਹੀ ਹੈ।
ਜੀ।
ਗੁਰੂ ਨਾਨਕ ਸਾਹਿਬ ਦੇ ਵੇਲੇ kirtan ਨੂੰ ਬੜੀ ਵੱਡੀ ਮਹਾਨਤਾ ਮਿਲੀ।
ਜੀ।
ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਤੱਕ kirtan ਨਿਰੰਤਰ ਹੁੰਦਾ ਰਿਹਾ, ਅੱਜ ਵੀ ਚੱਲ ਰਿਹਾ, ਉਹਦੇ ਵਿੱਚ ਖੜੋਤ ਨਹੀਂ ਆਈ, ਨਾ ਆ ਹੀ ਸਕਦੀ ਹੈ।
ਜੀ। ਜੀ।
ਛੇਵੇਂ ਪਾਤਸ਼ਾਹ ਨੇ ਢਾਡੀਆਂ ਨੂੰ ਵੱਡਾ ਸਤਿਕਾਰ ਦਿੱਤਾ, ਦਸਵੇਂ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਨੇ Kavishri Kala ਨੂੰ ਵੱਡਾ ਮਾਣ ਦੇ ਕੇ ਨਵਾਜਿਆ।
ਹਾਂਜੀ ਜੀ।
ਮਾਝੇ ਵਿੱਚ ਕਵੀਸ਼ਰੀ ਆਈ ਮਾਲਵੇ ਵਿੱਚੋਂ, ਔਰ ਜਿਵੇਂ ਜਿਵੇਂ ਗਿਆਨੀ ਜੋਗਾ ਸਿੰਘ ਜੀ ਜੋਗੀ ਸਾਹਿਬ ਜੀ ਦਾ ਆਪਾਂ ਜ਼ਿਕਰ ਕਰਾਂਗੇ, ਗਿਆਨੀ ਬਲਦੇਵ ਸਿੰਘ ਜੀ, ਗਿਆਨੀ ਸਰੂਪ ਸਿੰਘ, ਹੋਰ ਵੀ ਕਈ ਕਵੀਸ਼ਰ, ਗਿਆਨੀ ਜਰਨੈਲ ਸਿੰਘ ਜੀ ਸਵਰਾਜ ਸਾਹਿਬ, ਕਿਸ ਕਵੀਸ਼ਰ ਤੋਂ ਪ੍ਰਭਾਵਿਤ ਹੋ ਕੇ ਇਸ ਖੇਤਰ ਵਿੱਚ ਆਉਣ ਦਾ ਮਾਣ ਪ੍ਰਾਪਤ ਹੋਇਆ?
ਜੀ। ਜੀ। ਜੀ ਜੀ ਜੀ। ਅਸਲ ਜੀ ਮੈਂ ਨਾ ਕਵੀਸ਼ਰੀ ਸੁਣਨ ਦਾ ਤਾਂ ਮੈਨੂੰ ਬਹੁਤ ਸ਼ੌਂਕ ਸੀ ਪਹਿਲਾਂ, ਪਰ ਵੀ ਜੇ ਵੱਧ ਪ੍ਰਭਾਵਿਤ ਵੇਖੀਏ ਨਾ ਤਾਂ ਕਵੀਸ਼ਰਾਂ ਨਾਲੋਂ ਵੱਧ ਮੈਂ ਢਾਡੀ ਸਿੰਘਾਂ ਤੋਂ ਪ੍ਰਭਾਵਿਤ ਹੋਇਆ।
ਹੂੰ ਕੀ ਬਾਤ।
ਸਾਡੇ ਨਗਰ ਜੌੜ ਸਿੰਘ ਵਾਲੇ ਇੱਕ ਤੇ ਦੋ ਸਾਵਣ ਨੂੰ ਮੇਲਾ ਹੁੰਦਾ।
ਹੂੰ ਜੀ।
ਸਾਡੇ ਪਿੰਡ ਦੇ ਸ਼ਹੀਦ ਹੋਏ ਨੇ ਭਾਈ ਹਰਦੇਵ ਸਿੰਘ ਬੱਬਰ, ਉਹਨਾਂ ਦੀ ਯਾਦ ਵਿੱਚ ਨਾਲ ਨਾਲ ਸਮਾਗਮ ਰੱਖੇ ਗਏ।
ਹੂੰ
ਉਹਦੇ ਤੇ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹਨਾਂ ਨੂੰ ਬੁਲਾਇਆ ਗਿਆ।
ਹੂੰ ਜੀ।
ਜਦੋਂ ਉਹਨਾਂ ਨੂੰ ਮੈਂ ਗਾੜੀ ਬੈਠ ਕੇ ਸਰਵਣ ਕੀਤਾ ਤੇ ਉਦੋਂ ਮੈਨੂੰ ਬੜਾ ਆਨੰਦ ਪ੍ਰਾਪਤ ਹੋਇਆ।
ਜੀ।
ਜਦੋਂ ਮੈਂ ਉਹਨਾਂ ਨੂੰ ਸਰਵਣ ਕੀਤਾ ਫਿਰ ਮੇਰੇ ਮਨ ਦੇ ਵਿੱਚ ਇਹ ਗੱਲ ਆਈ ਕਿ ਮੈਨੂੰ ਵੀ ਚਾਹੀਦਾ ਕੁਝ ਨਾ ਕੁਝ ਕਰਨਾ। ਫਿਰ ਰੱਬ ਨੇ
ਉਦੋਂ ਤੁਸੀਂ ਇਸ ਖੇਤਰ ਵੱਲ ਨਹੀਂ ਸੀ ਆਏ?
ਉਦੋਂ ਨਹੀਂ ਸੀ ਆਏ। ਪਹਿਲਾਂ ਸਕੂਲ ਵੇਲੇ ਮੈਂ ਕਵਿਤਾਵਾਂ ਬੋਲ ਲੈਂਦਾ ਹੁੰਦਾ ਸੀ।
ਜੀ।
ਹਾਂ, ਉਦੋਂ ਹੈਗੇ ਨੇ ਮੇਰੇ ਬੜੇ ਪਿਆਰੇ ਵੀਰ ਨੇ ਭਾਈ ਹੀਰਾ ਸਿੰਘ ਸਭਰਾ, ਭਾਈ ਦਿਲਬਾਗ ਸਿੰਘ, ਉਹ ਹੁਣ ਅਮਰੀਕਾ ਵਿੱਚ ਨੇ।
ਜੀ। ਜੀ।
ਹਾਂ, ਉਹਨਾਂ ਦੇ ਨਾਲ ਅਸੀਂ ਸਾਂਝੀ ਕਵਿਤਾਵਾਂ ਬੋਲਦੇ ਹੁੰਦੇ ਸੀ।
ਪਰ ਤੁਸੀਂ ਢਾਡੀ ਸਿੰਘਾਂ ਨੂੰ ਸੁਣਿਆ, ਗਿਆਨੀ ਤਰਸੇਮ ਸਿੰਘ ਮੋਰਾਂ ਵਾਲੀ ਸਾਹਿਬ ਨੂੰ, ਤੇ ਫਿਰ ਢਾਡੀ ਬਣਨਾ ਚਾਹੀਦਾ ਸੀ ਉਦੋਂ, ਢਾਡੀ ਜਥੇ ਬਾਰੇ ਨਹੀਂ ਸੋਚਿਆ?
ਹਾਂਜੀ। ਨਹੀਂ ਜੀ, ਉਹ ਇੱਦਾਂ ਹੋਇਆ ਭਈ ਜਿਹੜੀ ਕਵੀਸ਼ਰੀ ਸੀ ਨਾ, ਉਹ ਮੈਂ ਪਹਿਲਾਂ ਵੀ ਕਵਿਤਾਵਾਂ ਸਕੂਲ 'ਚ ਬੋਲਦਾ ਰਿਹਾ ਸੀ।
ਹੂੰ
ਜਦੋਂ ਉਹ ਬੋਲਦਾ ਰਿਹਾ, ਉਹ ਥੋੜ੍ਹਾ ਫਿਰ ਮੈਨੂੰ ਇੱਦਾਂ ਲੱਗਾ ਵੀ ਮੇਰੇ ਮਨ ਦੀ ਭਾਵਨਾ ਪ੍ਰਚਾਰਕ ਬਣਨ ਦੀ ਸੀ, ਮੈਂ ਪ੍ਰਚਾਰ ਪ੍ਰਚਾਰਕ ਬਣਾ।
ਹਾਂ, ਕਿ ਮੈਂ ਪ੍ਰਚਾਰਕ ਬਣਾ, ਜਥਾ ਕੋਈ ਵੀ ਨਾਲ ਹੋਵੇ। ਹੂੰ ਕੁਝ ਮਾਝੇ ਵਿੱਚ ਕਵੀਸ਼ਰੀ ਨੂੰ ਵੱਡਾ ਹੁੰਗਾਰਾ ਮਿਲਿਆ, ਤਰਨ ਤਾਰਨ ਏਰੀਆ, ਪੱਟੀ ਏਰੀਆ, ਤੁਹਾਡਾ ਇਲਾਕਾ ਸਾਰਾ ਹੀ ਜਿਹੜਾ ਕਹਿ ਲਓ ਬਾਰਡਰ ਕੰਢਾ, ਉਧਰ ਕਵੀਸ਼ਰੀ ਨੂੰ ਕਾਫੀ ਸਤਿਕਾਰ ਵੀ ਮਿਲਿਆ ਵੱਡੇ ਵੱਡੇ ਜੋੜ ਮੇਲਿਆਂ ਵਿੱਚ।
ਹਾਂ, ਉਤਸ਼ਾਹ ਵੀ ਜ਼ਿਆਦਾ ਕੀਤਾ। ਜੀ ਜੀ ਜੀ।
ਢਾਡੀ ਕਲਾ ਵੀ ਪ੍ਰਫੁੱਲਤ ਹੈ, ਲੇਕਿਨ ਕਵੀਸ਼ਰਾਂ ਦਾ ਵੱਡਾ ਸਤਿਕਾਰ ਰਿਹਾ ਪੁਰਾਤਨ ਸਮੇਂ ਤੋਂ ਲੈ ਕੇ।
ਹਾਂਜੀ ਹਾਂਜੀ ਹਾਂਜੀ। ਫਿਰ ਉਦੋਂ ਬਾਅਦ ਦੇ ਵਿੱਚ ਜੀ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਗਿੱਲ ਜੌੜ ਸਿੰਘ ਵਾਲੇ, ਉਹ ਮੇਰੇ ਉਸਤਾਦ ਨੇ।
ਜੀ। ਵਾਹ।
ਮੈਂ ਉਹਨਾਂ ਦੇ ਨਾਲ ਇੱਦਾਂ ਥੋੜ੍ਹੇ ਦਿਨ ਵਿਚਰਨ ਦਾ ਮੈਨੂੰ ਸਮਾਂ ਮਿਲਿਆ ਅਤੇ ਉਹ ਉਹਨਾਂ ਨੇ ਮੈਨੂੰ ਪ੍ਰੇਰਿਆ।
ਵਾਹ।
ਮੈਨੂੰ ਕਹਿੰਦੇ, ਨਰਵੈਲ ਸਿਆਂ ਤੂੰ ਥੱਲੇ ਬੈਠ ਕੇ ਬੜੀਆਂ ਗੱਲਾਂ ਕਰਦਾ ਹੈ ਅਤੇ ਤੂੰ ਪਹਿਲਾਂ ਵੀ ਉਦੋਂ ਗਾਉਂਦਾ ਹੁੰਦਾ ਸੀ ਅਤੇ ਤੂੰ ਆਪਣਾ ਜਥਾ ਬਣਾ।
ਹੂੰ ਕੀ ਬਾਤ।
ਮੈਂ ਕਿਹਾ ਭਾਜੀ ਗਾਉ ਲਊ ਮੈਂ?
ਹੂੰ
ਕਹਿੰਦਾ ਹਾਂ ਤੂੰ ਪ੍ਰਚਾਰਕ ਵਧੀਆ ਬਣ ਸਕਦਾ।
ਕੀ ਬਾਤ ਹੈ।
ਉਹਨਾਂ ਨੇ ਮੈਨੂੰ ਜਦੋਂ ਥੋੜ੍ਹਾ ਉਤਸ਼ਾਹ ਦਿੱਤਾ, ਫਿਰ ਮੈਂ ਥੋੜ੍ਹਾ ਥੋੜ੍ਹਾ ਇਸ ਬੰਨੇ ਨੂੰ ਤੁਰ ਪਿਆ। ਫਿਰ ਉਹਨਾਂ ਨੇ ਆਪਣੇ ਕੋਲੋਂ ਹੀ ਮੈਨੂੰ ਇੱਕ ਬੁੱਕ ਦਿੱਤੀ, ਆਪਣੇ ਪ੍ਰਿੰਸੀਪਲ ਗੰਗਾ ਸਿੰਘ, ਜਨਤਾ ਵਿੱਚ ਕਿਵੇਂ ਬੋਲੀਏ।
ਹੂੰ ਜੀ।
ਹਾਂ, ਉਹਨੂੰ ਮੈਂ ਪੜ੍ਹਿਆ। ਥੋੜ੍ਹਾ ਸਮਾਂ ਮੈਂ ਗਿਆਨੀ ਹਰਭਜਨ ਸਿੰਘ ਸਭਰਾ ਦੇ ਮਗਰ ਖੜੋ ਕੇ ਕਵੀਸ਼ਰੀ ਕੀਤੀ। ਫਿਰ ਹਾਂ ਮੈਂ ਗਾਉਂਦਾ ਰਿਹਾ ਜੀ।
ਗਾ ਵੀ ਲੈਂਦੇ ਹੋ, ਕੀ ਬਾਤ।
ਹਾਂਜੀ, ਫਿਰ ਥੋੜ੍ਹੇ ਸਮੇਂ ਬਾਅਦ ਸਾਰੇ ਫਿਰ ਜਿਹੜੇ ਮੇਰੇ ਸਤਿਕਾਰਯੋਗ ਕਵੀਸ਼ਰ ਸਿੰਘ ਸੀ, ਢਾਡੀ ਸਿੰਘ ਸੀ, ਮੇਰੇ ਤੋਂ ਸੀਨੀਅਰ, ਸਾਰੇ ਮੇਰੇ ਤੋਂ ਸੀਨੀਅਰ ਹੀ ਆ ਜੀ, ਅੱਜ ਵੀ ਸੀਨੀਅਰ ਆ ਉਹਨਾਂ ਸਾ
ਚਲੋ ਇਹ ਵਡੱਪਣ ਹੈ, ਵੈਸੇ ਉਹ ਕੋਈ ਆਪਣੇ ਆਪ ਨੂੰ ਛੋਟਾ ਨਹੀਂ ਸਮਝਦਾ।
ਜੀ।
ਜੋ ਕਿ ਸਮੇਂ ਜਿਹਨੂੰ ਪੁੱਛੋਗੇ ਉਹ ਕਹਿੰਦਾ ਵੀ ਮੇਰੇ ਨਾਲੋਂ ਵੱਡਾ ਕੋਈ ਵੀ ਨਹੀਂ ਹੋ ਸਕਦਾ। ਪਰ ਜਦੋਂ ਅਸੀਂ ਇਹ ਨਿਮਰਤਾ ਵਿੱਚ ਆਣ ਕੇ ਗੱਲ ਕਹਿੰਦੇ, ਇਹਦੇ ਵਿੱਚੋਂ ਬਹੁਤ ਕੁਝ ਪ੍ਰਾਪਤ ਹੋ ਜਾਂਦਾ।
ਨਹੀਂ ਜੀ, ਮੈਂ ਜੀ
ਨਿਵੇਂ ਸੋ ਗੌਰਾ ਹੋਏ, ਉਹੀ ਬੰਦੇ ਅੱਗੇ ਵੱਧਦੇ ਨੇ, ਉਹੀ ਬੰਦੇ ਮਾਣ ਪ੍ਰਾਪਤ ਕਰਦੇ ਜਿਹੜੇ ਆਪਣੇ ਆਪ ਨੂੰ ਦੂਜਿਆਂ ਨਾਲੋਂ ਛੋਟੇ ਸਮਝਦੇ ਹੋਣ, ਨੀਵੇਂ ਸਮਝਦੇ ਹੋਣ। ਤੇ ਤੁਹਾਨੂੰ ਵਾਹਿਗੁਰੂ ਨੇ ਉੱਚਾ ਚੁੱਕਿਆ, ਚੰਗੇ ਉਸਤਾਦਾਂ ਦਾ ਸਾਥ ਮਿਲਿਆ।
ਜੀ
Kavishri Kala ਵਿੱਚ ਅੱਜ ਸਾਡੇ ਸਟੂਡੀਓ ਵਿੱਚ ਸਰੋਤਿਆਂ ਦੇ ਸਾਹਮਣੇ ਕਿਹੜੀ ਚੀਜ਼ ਰੱਖ ਰਹੇ ਹੋ?
ਅੱਜ ਅਸੀਂ ਜਿਹੜੀ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਰਹੇ ਹਾਂ ਉਹਨੂੰ ਡਬਲ ਦੁਤਾਰਾ ਕਹਿੰਦੇ ਆ।
ਦੁਤਾਰਾ ਛੰਦ ਬਹੁਤ ਵਾਰੀ ਕਵੀਸ਼ਰੀ ਵਿੱਚ ਗਾਇਆ ਵੀ ਹੈ, ਸੁਣਿਆ ਵੀ ਹੈ। ਇਹ ਜਿਵੇਂ ਪੁਰਾਤਨ ਸਮੇਂ ਤੋਂ ਦੁਤਾਰਾ ਛੰਦ ਲਿਖਦੇ ਆ ਰਹੇ ਨੇ ਸਾਡੇ ਲਿਖਾਰੀ ਵੀਰ ਕਵੀਸ਼ਰ, ਪਰ ਡਬਲ ਦੁਤਾਰਾ ਇਹਦੇ ਵਿੱਚ ਕੀ ਵਾਧਾ ਕੀਤਾ ਗਿਆ
ਇਹਨੇ ਜੀ ਜਿਹੜਾ ਦੁਤਾਰਾ ਪਹਿਲਾਂ ਸੀ ਨਾ, ਉਹ ਜਿੱਦਾਂ ਪੁਰਾਣੇ ਜਿਹੜੇ ਸਿੰਗਰ ਸੀਗੇ ਕਹਿ ਲਈਏ, ਉਹ ਦੋ ਤਾਰਾਂ ਵਾਲਾ ਤੂੰਬਾ ਵਜਾਉਂਦੇ ਹੁੰਦੇ ਸੀ।
ਜੀ? ਹੂੰ ਹੂੰ
ਉਹਨਾਂ ਦੋ ਤਾਰਾਂ ਤੋਂ ਰਾਗ ਨੂੰ ਨਾਲ ਜੋੜ ਕੇ ਸਾਡੇ ਪੁਰਖਿਆਂ ਨੇ ਤੇ Kavishri Kala ਦੀਆਂ ਜਿਹੜੀਆਂ ਤੇਰਾਂ ਤਰਜ਼ਾਂ ਵਾ, ਉਹਨਾਂ ਦੇ ਵਿੱਚ ਉਸ ਦੁਤਾਰੇ ਨੂੰ ਮਾਨਤਾ ਪ੍ਰਾਪਤ ਸੀ, ਪਰ ਸ਼ਾਮਲ ਕਰ ਲਿਆ।
ਹੂੰ ਜੀ ਸ਼ਾਮਲ ਕਰ ਲਿਆ, ਹੂੰ
ਪਰ ਜਿਹੜਾ ਇਹ ਡਬਲ ਦੁਤਾਰਾ ਹੈ, ਇਹ ਜੇ ਮੈਂ ਸਮਝਾਂ, ਜਿੰਨੀ ਕੁ ਮੈਨੂੰ ਸਮਝ ਹੈ, ਉਹਦੇ ਹਿਸਾਬ ਨਾਲ ਗਿਆਨੀ ਜਗੀਰ ਸਿੰਘ ਜੀ ਮਸਤ, ਉਹਨਾਂ ਨੇ ਇਹਨੂੰ ਹੋਂਦ ਵਿੱਚ ਲਿਆਂਦਾ।
ਹੂੰ ਹੂੰ ਵਾਹ
ਡਬਲ ਦੁਤਾਰਾ ਉਹਨਾਂ ਨੇ ਲਿਖਿਆ, ਬੜੇ ਵਧੀਆ ਲਿਖਾਰੀ ਨੇ, ਤੇ ਉਹਨਾਂ ਨੇ ਲਿਆਣ ਕੇ ਉਹ ਥੋੜ੍ਹੇ ਅੱਖਰ ਵਧਾ ਕੇ ਤੇ ਇਹਨੂੰ ਡਬਲ ਦੁਤਾਰਾ ਕਰ ਦਿੱਤਾ।
ਹੂੰ
ਪਹਿਲਾਂ ਇਕੱਲਾ ਦੁਤਾਰਾ ਸੀ ਜਿਹੜਾ ਦੋ ਲਾਈਨਾਂ, ਜਿਹਦੇ ਵਿੱਚ ਆਪਾਂ ਇੱਕ ਲਾਈਨ ਦੇ ਵਿੱਚ ਦੋ ਵਾਰੀ ਵਿਸ਼ਰਾਮ ਦੇ ਕੇ ਫਿਰ ਦੋ ਦੋ ਲਾਈਨਾਂ ਜਿਹੜੀਆਂ ਬੋਲਣੀਆਂ ਸੀ, ਇਹ
ਜੀ। ਆ ਮੇਰਾ ਖਿਆਲ ਹੈ ਇਹਦੇ 'ਚ ਜਿਵੇਂ ਦੁਤਾਰਾ ਛੰਦ ਆ, ਉਹਦੇ ਨਾਲੋਂ ਥੋੜ੍ਹੀਆਂ ਲਾਈਨਾਂ ਵਧਾ ਕੇ, ਕੁਛ ਮਾਤਰਾ ਵਧਾ ਕੇ ਉਹਦੇ ਜਿਹੜੇ ਕਾਫੀਏ ਨੇ ਉਹ ਚਾਰ ਕਰ ਦਿੱਤੇ।
ਵਧਾ ਵਧਾਤੀਆਂ ਜੀ, ਚਾਰ ਕਰ ਦਿੱਤੇ ਜੀ ਉਹ
ਗਿਆਨੀ ਜਗੀਰ ਸਿੰਘ ਜੀ ਮਸਤ ਬਹੁਤ ਵਿਦਵਾਨ ਸਨ, ਬੜੇ ਚੰਗੇ ਕਵੀਸ਼ਰ, ਉਹਨਾਂ ਦੀ ਲਿਖਤ ਨੂੰ ਆਪਾਂ ਝੁਠਲਾ ਨਹੀਂ ਸਕਦੇ ਔਰ ਮਿਹਨਤ ਵੀ ਬੜੀ ਤਗੜੀ ਕਿ ਦੁਤਾਰੇ ਨੂੰ ਡਬਲ ਦੁਤਾਰੇ ਵਿੱਚ ਢਾਲਿਆ ਉਹਨਾਂ।
ਜੀ। ਜੀ ਜੀ।
ਸੋ ਮੈਂ ਚਾਹੁੰਦਾ ਕਿ ਅੱਜ ਉਹ ਡਬਲ ਦੁਤਾਰਾ ਕਿਸ ਪ੍ਰਸੰਗ ਵਿੱਚੋਂ ਸਾਂਝਾ ਕਰ ਰਹੇ ਹੋ?
ਉਹ ਜੀ ਗਿਆਨੀ ਜਗੀਰ ਸਿੰਘ ਮਸਤ ਹੋਣਾਂ ਦਾ ਹੀ ਪ੍ਰਸੰਗ ਵਾ ਸੱਚਖੰਡ ਫੇਰੀ, ਜਦੋਂ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸੀ, ਮੋਦੀ ਖਾਨੇ ਦਾ ਕਾਰੋਬਾਰ ਵਿੱਚ ਛੱਡ ਕੇ ਤੇ ਵੇਈ ਨਦੀ ਉੱਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ।
ਹੂੰ ਕੀ ਬਾਤ ਹੈ। ਹੂੰ
ਇਸ਼ਨਾਨ ਕਰਨ ਵਾਸਤੇ ਜਾਣ ਲੱਗਦੇ ਨੇ ਜਦੋਂ, ਉਦੋਂ ਆਪਣੇ ਸਤਿਕਾਰਯੋਗ ਬਾਬਾ ਮਰਦਾਨਾ ਜੀ, ਭਾਈ ਮਰਦਾਨਾ ਜੀ
ਹੂੰ ਜਨਮਾਂ ਜਨਮਾਂ ਦੇ ਸਾਥੀ ਭਾਈ ਮਰਦਾਨਾ,
ਜੀ ਉਹਨਾਂ ਨੂੰ ਉਹ ਆਪਣੇ ਬਸਤਰਾਂ ਕੋਲੇ ਬੈਠਣ ਵਾਸਤੇ ਕਹਿੰਦੇ ਆ ਤੇ ਉਹ ਉਹਨਾਂ ਦੇ ਨਾਲ ਜਿਵੇਂ ਗੱਲਾਂ ਕਰਦੇ ਨੇ, ਭਾਈ ਮਰਦਾਨਾ ਜੀ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲੋਂ ਉਮਰ ਵਿੱਚ ਥੋੜ੍ਹੇ ਵੱਡੇ ਸੀ, ਹਰ ਵੇਲੇ ਨਾਲ ਰਹਿੰਦੇ ਸੀ ਤੇ ਸਾਰੀ ਗੱਲ ਜਿਹੜੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਖੁੱਲ੍ਹ ਕੇ ਕਰ ਲੈਂਦੇ ਸੀ।
ਹੂੰ ਹੂੰ ਜੀ
ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਪਿਆਰਾ ਸਾਥੀ ਤੇ ਮਿੱਤਰ ਵੀ ਸੀਗੇ ਉਹਨਾਂ ਦੇ, ਉਹ ਬੜੇ ਪਿਆਰ ਦੇ ਨਾਲ ਉਹ ਰਹਿੰਦੇ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ।
ਜੀ।
ਉਹ ਜਦੋਂ ਆਪਣੇ ਬਸਤਰ ਉਤਾਰ ਰਹੇ ਨੇ ਤੇ ਕਹਿ ਰਹੇ ਨੇ ਕਿ ਭਾਈ ਮਰਦਾਨਾ ਜੀ, ਤੁਸੀਂ ਸਾਡੇ ਬਸਤਰਾਂ ਦੇ ਕੋਲ ਬੈਠੋ, ਅਸੀਂ ਹਾਂ ਇਸ਼ਨਾਨ ਕਰਕੇ ਆਉਨੇ ਆ, ਚਾਰ ਚੁੱਭੀਆਂ ਲਾ ਕੇ ਆਉਨੇ ਆ, ਤੇ ਹੋ ਸਕਦਾ ਸਮਾਂ ਥੋੜ੍ਹਾ ਵੱਧ ਲੱਗ ਜਾਵੇ, ਕਿਤੇ ਇਹ ਨਾ ਹੋਵੇ ਤੁਸੀਂ ਉਡੀਕਦੇ ਸਾਨੂੰ ਛੱਡ ਕੇ ਚਲੇ ਜਾਓ, ਅਸੀਂ ਆਵਾਂਗੇ ਜ਼ਰੂਰ।
ਧਿਆਨ ਰੱਖੋ ਇੱਥੇ। ਹੂੰ ਵਾਹ।
ਉਦੋਂ ਭਾਈ ਮਰਦਾਨਾ ਜੀ ਜਾਣਦੇ ਸੀ ਕਿ ਜਿਹੜਾ ਇਸ ਗੱਲ ਦਾ ਇਸ਼ਾਰਾ ਕਰ ਰਹੇ ਨੇ ਗੁਰੂ ਨਾਨਕ ਸਾਹਿਬ ਵੀ ਸਮਾਂ ਥੋੜ੍ਹਾ ਵੱਧ ਲੱਗ ਜਾਵੇ, ਨਹੀਂ ਤੇ ਇਸ਼ਨਾਨ ਤੇ ਕਰਕੇ ਗੁਰੂ ਨਾਨਕ ਸਾਹਿਬ ਬਹੁਤ ਜਲਦੀ ਬਾਹਰ ਆ ਜਾਂਦੇ ਆ।
ਹੂੰ ਜੀ।
ਉਹਨਾਂ ਨੇ ਫਿਰ ਗਾੜੀਓਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉੱਪਰ ਸਵਾਲ ਕੀਤਾ ਕਿ ਮਹਾਰਾਜ, ਕਿਤੇ ਇਹ ਨਾ ਹੋਵੇ, ਮੈਂ ਜਾਣਦਾ ਹਾਂ ਕਿ ਤੁਸੀਂ ਦੁਖੀਆਂ ਦੇ ਬੇੜੇ ਤਾਰਨ ਵਾਲੇ ਹੋ, ਕੋਈ ਇੱਦਾਂ ਦੀ ਰੂਹ ਹੋਵੇ ਜਿਹਨੂੰ ਤੁਸੀਂ ਤਾਰਨ ਗਏ ਮੁੜ ਕੇ ਮੇਰੀ ਯਾਦ ਭੁਲਾ ਲਓ ਤੇ ਮੈਂ ਬਸਤਰਾਂ ਦੇ ਕੋਲ ਬੈਠਾ ਹੋਇਆ ਹੀ ਤੁਹਾਨੂੰ ਉਡੀਕੀ ਜਾਵਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਕਿਹਾ, ਕਹਿੰਦੇ ਨਹੀਂ ਮਰਦਾਨਾ ਜੀ, ਤੁਸੀਂ ਇੱਥੇ ਬੈਠੋ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਮਨੁੱਖਤਾ ਦੀ ਕਲਿਆਣ ਵਾਸਤੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਗੁਰਮੰਤਰ ਜਿਹੜਾ ਉਹ ਦਿੱਤਾ ਹੋਇਆ ਸੀ।
ਹੂੰ
ਭਾਈ ਮਰਦਾਨਾ ਜੀ ਨੂੰ ਕਿਹਾ ਤੁਸੀਂ ਬਸਤਰਾਂ ਲਾਗੇ ਬੈਠ ਕੇ ਇਸ ਗੁਰਮੰਤਰ ਦਾ ਜਾਪ ਕਰੋ ਤੇ ਅਸੀਂ ਇਸ਼ਨਾਨ ਕਰਕੇ ਆਉਂਦੇ ਹਾਂ।
ਹੂੰ ਵਾਹ ਵਾਹ। ਮੈਂ ਚਾਹੁੰਦਾ ਕਿ ਉਹ ਦੁਤਾਰਾ ਸੰਗਤ ਦੇ ਰੂਬਰੂ ਕੀਤਾ ਜਾਏ ਤੇ ਇਤਿਹਾਸਕ ਉਹ ਬੜੀ ਵੱਡੀ ਵਾਰਤਾ ਹੈ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਫੇਰੀ, ਉਹਦੇ ਵਿੱਚੋਂ ਜ਼ਰੂਰ ਸਾਥੀ ਜਿਹੜੀ ਆ ਉਹਨਾਂ ਕੋਲ ਸੁਣਦੇ ਆਪਾਂ ਦੁਤਾਰਾ।
ਜੀ ਜੀ ਜੀ। ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੱਧਕੀ ਸਿੱਖ ਪਿਆਰੇ ਸਿੱਖ ਭਾਈ ਮਰਦਾਨਾ ਜੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਆਵਾਜ਼ ਮਾਰ ਕੇ ਉਠਾਇਆ, ਨਾਲ ਲੈ ਕੇ ਚਲੇ ਗਏ ਨੇ ਵੇਈ ਨਦੀ ਦੇ ਕੰਢੇ ਉੱਤੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੇਈ ਨਦੀ ਦੇ ਕੰਢੇ ਉੱਤੇ ਪਹੁੰਚ ਕੇ ਨਾਲੇ ਆਪਣੇ ਗਲ ਵਿੱਚੋਂ ਬਸਤਰ ਉਤਾਰੀ ਜਾ ਰਹੇ ਨੇ ਤੇ ਨਾਲੇ ਭਾਈ ਮਰਦਾਨਾ ਜੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਕਹਿ ਰਹੇ ਨੇ, ਮਰਦਾਨਾ ਜੀ, ਅਸੀਂ ਇਸ ਵੇਈ ਨਦੀ ਵਿੱਚ ਚਾਰ ਚੁੱਭੇ ਲਾਉਣ ਵਾਸਤੇ ਜਾਣਾ ਹੈ ਤੇ ਆਪ ਜੀ ਸਾਡੇ ਬਸਤਰਾਂ ਕੋਲੇ ਬੈਠੋ, ਹੋ ਸਕਦਾ ਹੈ ਸਮਾਂ ਥੋੜਾ ਵੱਧ ਲੱਗ ਜਾਵੇ। ਭਾਈ ਮਰਦਾਨਾ ਜੀ ਜਾਣਦੇ ਸੀ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੁਖੀਆਂ ਦੇ ਹਮਦਰਦ ਨੇ, ਇਹ ਕਿਤੇ ਸਮਾਂ ਵੱਧ ਨਾ ਲਾ ਲੈਂਦੇ ਹੋਣ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਭਾਈ ਮਰਦਾਨਾ ਜੀ ਕਹਿਣ ਲੱਗੇ, ਕਿਤੇ ਮਹਾਰਾਜ ਇਹ ਨਾ ਹੋਵੇ ਜਾ ਕੇ ਦਾਸ ਦਾ ਚੇਤਾ ਭੁਲਾ ਲਓ, ਮੈਂ ਤੁਹਾਡੇ ਬਸਤਰਾਂ ਕੋਲੇ ਬੈਠਾ ਰਵਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹੀਂ ਮਰਦਾਨਾ ਜੀ, ਸਮਾਂ ਥੋੜਾ ਵੱਧ ਲੱਗ ਸਕਦਾ ਹੈ, ਆਵਾਂਗੇ ਜ਼ਰੂਰ। ਜੋ ਕੁਝ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਕਹਿ ਰਹੇ ਨੇ, ਉਸ ਵੇਲੇ ਦੀਆਂ ਲਾਈਨਾਂ ਜੌੜ ਸਿੰਘ ਵਾਲੇ ਦਾ ਜਥਾ ਇਉਂ ਬੇਨਤੀ ਕਰਦਾ ਹੈ।
ਆਖਿਆ ਗੁਰੂ ਨਾਨਕ ਨੇ, ਸੁਣ ਲੈ ਤੂੰ ਭਾਈ ਮਰਦਾਨੇ, ਦੁੱਖ ਝੱਲਣੇ ਪੈਣੇ ਨੇ ਪਾ ਕੇ ਸਾਡੇ ਨਾਲ ਜਰਾਨੇ। ਸੱਚ ਫਰਮਾਉਣਾ ਮਿੱਤਰਾ ਤੂੰ ਬਹਿ ਇੱਥੇ, ਮੈਂ ਚੁੱਭੀਆਂ ਚਾਰ ਲਗਾ ਕੇ ਆਉਣਾ। ਮਿੱਤਰਾ ਤੂੰ ਬਹਿ ਇੱਥੇ, ਮੈਂ ਚੁੱਭੀਆਂ ਚਾਰ ਲਗਾ ਕੇ ਆਉਣਾ।
ਓ ਦਿਲਦਾਰ ਸਤਿਗੁਰਾਂ ਦਾ ਬੈਠਾ ਪਿਆਰ ਨਾਲ ਮਨ ਭਰ ਕੇ, ਨਾ ਪਾਸਾ ਫੇਰ ਲਵੀਂ, ਐਨਾ ਪਿਆਰ ਦਾਸ ਨਾਲ ਕਰਕੇ ਆ ਜੀ ਤਾ ਕੇ। ਮੈਂ ਰਹਾ ਢੀਕਦਾ ਨਾ ਬਹਿ ਜਾਏ ਹੋਰ ਜਰਾਨੇ ਪਾ ਕੇ, ਮੈਂ ਰਹਾ ਢੀਕਦਾ ਨਾ ਬਹਿ ਜਾਏ ਹੋਰ ਜਰਾਨੇ ਪਾ ਕੇ।
ਬਿਨ ਤੇਰੇ ਭਾਈ ਜੀ ਬਿਨ ਤੇਰੇ ਭਾਈ ਜੀ ਮੇਰਾ ਇੱਕ ਪਲ ਮੁਸ਼ਕਲ ਜਿਉਣਾ, ਬਿਨ ਤੇਰੇ ਭਾਈ ਜੀ ਸਾਡਾ ਰਹਿੰਦਾ ਹੈ ਮਣੀ ਊਣਾ ਸੱਚ ਬਦਲਾਉਣਾ। ਮਿੱਤਰਾ ਤੂੰ ਬਹਿ ਇੱਥੇ ਮੈਂ ਚੁੱਭੀਆਂ ਚਾਰ ਲਗਾ ਕੇ ਆਉਣਾ।
ਬਹੁਤ ਖੂਬਸੂਰਤ, ਬਹੁਤ ਵਧੀਆ ਤਰੀਕੇ ਦੇ ਨਾਲ ਸਾਥੀਆਂ ਨੇ ਨਿਭਾਇਆ। ਜਥੇ ਵਿੱਚ ਸੇਵਾ ਕੌਣ ਕੌਣ ਕਰ ਰਹੇ ਨੇ ਅੱਜ ਕੱਲ੍ਹ?
ਹੁਣ ਇਸ ਵੇਲੇ ਮੇਰੇ ਨਾਲ ਜਿਹੜੇ ਵੀਰ ਹਾਜ਼ਰੀ ਭਰ ਰਹੇ ਜੀ, ਉਹ ਵੀਰ ਰਿਸ਼ਪਾਲ ਸਿੰਘ ਮੰਡ ਪੱਟੀ ਮੋੜ ਤੋਂ ਨੇ, ਸਾਡੇ ਗੁਆਂਢੀ ਨਗਰ ਤੋਂ ਹੀ ਹੈ।
ਜੀ ਜੀ ਹੂੰ ਕਿਆ ਬਾਤ ਹੈ,
ਤੇ ਦੂਸਰਾ ਮੇਰਾ ਬੜਾ ਪਿਆਰਾ ਸਾਥੀ ਜਿਹੜਾ ਕਾਫੀ ਲੰਮੇ ਸਮੇਂ ਤੋਂ ਮੇਰੇ ਨਾਲ ਹਾਜ਼ਰੀ ਭਰ ਰਿਹਾ, ਉਹ ਹੈ ਭਾਈ ਰਣਜੀਤ ਸਿੰਘ ਰਾਣਾ ਜੋਤੀਸ਼ਾ, ਉਹ ਵੀ ਦੂਸਰੇ ਬੰਨੇ ਗੁਆਂਢ ਨਗਰ ਤੋਂ ਹੀ ਹੈ ਜੀ।
ਕਿਆ ਬਾਤ। ਇੱਕ ਇਲਾਕੇ ਤੋਂ ਹੀ ਵੈਸੇ ਬਹੁਤ ਵਾਧੇ ਵਾਲੀ ਗੱਲ ਹੁੰਦੀ ਹੈ ਕਿ ਜੇ ਆਪਣੇ ਇਲਾਕੇ ਦੇ ਬੰਦੇ, ਪਿੰਡ ਦੇ ਬੰਦੇ, ਘਰ ਦੇ ਮੈਂਬਰ ਹੋਣ ਤੇ, ਕਿਉਂਕਿ ਦੂਸਰੇ ਬੰਦੇ ਨੂੰ ਆਉਂਦਿਆਂ ਉਡੀਕਦਿਆਂ ਕਈ ਵਾਰੀ ਲੇਟ ਵੀ ਹੋ ਜਾਈਦਾ ਤੇ ਘਰੋਂ ਲੈ ਕੇ ਤੁਰ ਪੈਣਾ।
ਹਾਂ, ਇੱਕ ਇਲਾਕੇ ਤੋਂ ਹੀ ਹੈ ਜੀ। ਜੀ
ਇਸ ਤੋਂ ਅੱਗੇ ਜਿਹੜੀ ਆਪਾਂ ਰਚਨਾ ਰੱਖਾਂਗੇ Kavishri Kala ਦੀ, ਇਸੇ ਹੀ ਪ੍ਰਸੰਗ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦੇ, ਉਹ ਉਹ ਛੰਦ ਕਿਹੜਾ ਹੈ Kavishri Kala ਦਾ ਕਿ ਜਾਂ ਕੋਈ ਬਾਹਰੀ ਤੌਰ ਤੇ ਆ?
ਦੇ ਨਾਲ ਗੁਰੂ। ਹਾਂਜੀ ਹਾਂਜੀ, ਧੰਨ ਸਤਿਗੁਰੂ। ਨਹੀਂ ਜੀ, ਉਹ Kavishri Kala ਦਾ ਨਹੀਂ, ਵੈਸੇ ਆਪਾਂ ਕਹਿ ਸਕਦੇ ਕਿ ਉਹ ਜਿਹੜੀਆਂ ਤੇਰਾਂ ਤਰਜ਼ਾਂ ਨੇ ਉਹਨਾਂ ਤੋਂ ਉਹ ਵੀ ਬਾਹਰ ਹੀ ਹੈ।
ਹੂੰ
ਉਹ ਵੀ ਗਿਆਨੀ ਜਗੀਰ ਸਿੰਘ ਮਸਤ ਹੋਣਾ ਦਾ ਲਿਖਿਆ ਹੈ, ਉਹਦਾ ਨਾਂ ਹੈ ਟਰਨ, ਟਰਨ ਛੰਦ ਹੈ ਬੜੀ।
ਟਰਨ ਛੰਦ। ਟਰਨ ਦਾ ਭਾਵ ਕੀ ਹੋਇਆ? ਜਿਵੇਂ Kavishri Kala ਵਿੱਚ ਆਪਾਂ ਮੁੱਢਲੀਆਂ ਤੇਰਾਂ ਬੇਸਿਕ ਤਰਜ਼ਾਂ ਮੰਨ ਲੈਂਦੇ, ਕੋਰੜਾ, ਦੁਤਾਰਾ, ਚੋਕ, ਮੇਘ ਵਰਣਨ, ਹੁਲਾਰਾ, ਪਸਤੌਲ ਛੰਦ, ਕਈ ਛੰਦ ਨੇ ਕਮਾਨੀ।
ਹਾਂਜੀ, ਇਹਨਾਂ ਸਾਡੇ ਜਿਹੜੇ ਪੁਰਖੇ ਕਵੀਸ਼ਰ ਸੀ ਨਾ, ਵੱਡੇ ਕਵੀਸ਼ਰ ਸੀ, ਬਜ਼ੁਰਗ ਕਵੀਸ਼ਰ ਸੀਗੇ, ਇਹ ਉਹਨਾਂ ਦੀਆਂ ਕਾਢਾਂ ਆ।
ਹੂੰ
ਉਹਨਾਂ ਨੇ ਜਿੱਦਾਂ ਤੇਰਾਂ ਤਰਜ਼ਾਂ ਸੀ, ਤੇਰਾਂ ਤਰਜ਼ਾਂ ਤੋਂ ਅੱਗੇ ਵਾਧਾ ਕਰਨ ਵਾਸਤੇ ਉਹਨਾਂ ਨੇ ਆਪਣੇ ਦਿਮਾਗ ਦੀ ਕਾਢ ਕੱਢ ਕੇ ਤੇ ਉਹ ਜਿਹੜਾ ਉਹਨਾਂ ਨੂੰ ਵਧੀਆ ਲੱਗਾ, ਜਿਹੜਾ ਵੀ ਚੰਗੇ ਬੋਲ ਲੱਗੇ, ਉਹਨਾਂ ਨੂੰ ਲਿਖ ਕੇ ਤੇ ਜਦੋਂ ਉਹਨਾਂ ਨੇ ਜੋੜ ਕੇ ਵੇਖਿਆ, ਉਹ ਜਿਹੜੀ ਵਧੀਆ ਚੀਜ਼ ਜੱਚ ਗਈ ਤੇ ਉਸ ਦੇ ਹਿਸਾਬ ਦੇ ਨਾਲ ਉਸ Kavishri Kala ਦੇ ਵਿੱਚ ਹੋਰ ਵਾਧਾ ਕਰਦਿਆਂ ਤੇਰਾਂ ਤਰਜ਼ਾਂ ਤੋਂ ਉੱਪਰ, ਜੇ ਪੁਰਾਤਨ ਆਪਾਂ ਤੇਰਾਂ ਤਰਜ਼ਾਂ ਹੀ ਗੱਲ ਕਰਦੇ ਹਾਂ, ਅੱਜ ਆਪਾਂ ਵੇਖ ਲਈਏ ਤੇ ਮੇਰੇ ਹਿਸਾਬ ਨਾਲ ਤੀਹਾਂ ਤੋਂ ਵੀ ਉੱਪਰ ਗਈ ਆ।
ਹੂੰ ਜੀ ਹੂੰ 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 ਤੇ ਕਈ ਤਰਜ਼ਾਂ ਨੇ, ਹਜ਼ਾਰਾਂ ਤਰਜ਼ਾਂ ਨੇ।
ਹਾਂਜੀ ਹਾਂਜੀ
ਉਹ ਤੇ ਕੋਰੜੇ ਉੱਤੇ ਕਈਆਂ ਨੇ ਸੱਠ ਸੱਠ ਤਰਜ਼ਾਂ ਲਾ ਦਿੱਤੀਆਂ।
ਜੀ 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 ਜੀ
ਦੁਤਾਰੇ ਦੀਆਂ ਬਹੁਤ ਸਾਰੀਆਂ ਤਰਜ਼ਾਂ ਗਾਈਆਂ ਜਾਂਦੀਆਂ ਨੇ, ਝੋਕ ਕਈ ਤਰਜ਼ਾਂ ਵਿੱਚ ਗਾਈ ਜਾਂਦੀ ਆ।
ਬੜੀਆਂ ਤਰਜ਼ਾਂ ਜੀ, ਇੱਕ ਇੱਕ ਛੰਦ ਦੀਆਂ ਜੀ।
ਅਸਲ ਵਿੱਚ ਟਰਨ ਕਹਿ ਲਓ ਕਿ ਇੱਕ ਨਵੀਂ ਵੰਨਗੀ ਪੇਸ਼ ਕੀਤੀ ਲਿਖਾਰੀਆਂ ਨੇ।
ਜੀ ਜੀ।
ਜਿਵੇਂ ਅੱਜ ਆਪਾਂ ਕਹਿੰਦੇ ਤਰਜ਼ ਛੰਦ ਜਾਂ ਆਪਾਂ ਕਹਿੰਦੇ ਨਵੀਂ ਕੋਈ ਟਿਊਨ ਆਈ ਆ, ਉਹਨਾਂ ਦਿਨਾਂ ਵਿੱਚ ਲੋਕ ਕਹਿੰਦੇ ਸੀ ਟਰਨ ਆਪਾਂ ਲਿਖ ਦਿੱਤੀ, ਇੱਕ ਨਵੀਂ ਤਰਜ਼ ਲਿਖੀ ਆ, ਤੇ ਉਹ ਟਰਨ ਸੰਗਤ ਦੇ ਰੂਬਰੂ ਕਰੀਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਇਤਿਹਾਸ ਵਿੱਚੋਂ, ਕਿਉਂਕਿ ਥੋੜ੍ਹੇ ਦਿਨਾਂ ਤੱਕ ਗੁਰਪੁਰਬ ਵੀ ਆ ਰਿਹਾ ਉਹਨਾਂ ਦਾ, ਤੇ ਉਹਦੀ ਸਿੱਖ ਜਗਤ ਨੂੰ ਵਧਾਈ ਆ।
ਜੀ ਹਾਂਜੀ ਜੀ ਹਾਂਜੀ ਜੀ ਜੀ
ਤੇ ਮੈਂ ਚਾਹੁੰਦਾ ਕਿ ਉਹੀ ਟਰਨ ਛੰਦ ਤੁਹਾਡੇ ਸਾਥੀਆਂ ਦੀਆਂ ਮਿੱਠੀਆਂ ਆਵਾਜ਼ਾਂ ਵਿੱਚ ਸੰਗਤ ਦੇ ਰੂਬਰੂ ਕਰੀਏ।
ਜੀ। ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਵੇਈ ਨਦੀ ਵਿੱਚ ਜਾ ਕੇ ਚੁੱਭਾ ਲਾ ਦਿੱਤਾ। ਇਤਿਹਾਸਕਾਰ ਵਿਦਵਾਨ ਕਹਿੰਦਾ ਕਿ ਸਾਰਾ ਦਿਨ ਭਾਈ ਮਰਦਾਨਾ ਜੀ ਬਸਤਰਾਂ ਦੇ ਕੋਲ ਬੈਠੇ ਹੋਏ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਉਡੀਕਦੇ ਰਹੇ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬਾਹਰ ਨਹੀਂ ਆਏ। ਦੂਸਰਾ ਦਿਨ ਵੀ ਸਾਰਾ ਬੈਠਿਆਂ ਲੰਘ ਗਿਆ। ਜਦੋਂ ਤੀਸਰਾ ਦਿਨ ਚੜ੍ਹਿਆ ਤੇ ਜਿਹੜੇ ਰਾਹਗੀਰ ਲੋਕ ਦੋਵੇਂ ਟਾਈਮ ਆਪਣੇ ਕੰਮ ਧੰਦਿਆਂ ਨੂੰ ਉਧਰ ਦੀ ਲੰਘ ਲੰਘ ਕੇ ਜਾਂਦੇ ਸੀ, ਜਦੋਂ ਉਹਨਾਂ ਨੇ ਵੇਖਿਆ ਕਿ ਤਿੰਨ ਦਿਨ ਹੋ ਗਏ ਐ, ਭਾਈ ਮਰਦਾਨਾ ਜੀ ਬੈਠੇ ਹੋਏ ਕਿਸ ਦੀ ਉਡੀਕ ਵਿੱਚ ਨੇ, ਰਾਹਗੀਰ ਲੋਕ ਮਨਮੁਖ ਲੋਕ ਆਏ ਨੇ ਭਾਈ ਮਰਦਾਨਾ ਜੀ ਦੇ ਕੋਲ, ਆਣ ਕੇ ਬੜੇ ਪਿਆਰ ਨਾਲ ਪੁੱਛਿਆ ਕਿ ਮਰਦਾਨਾ ਜੀ ਅਸੀਂ ਵੇਖ ਰਹੇ ਹਾਂ ਤਿੰਨ ਦਿਨਾਂ ਤੋਂ ਤੁਸੀਂ ਇੱਥੇ ਬੈਠੇ ਹੋਏ ਕਿਸ ਨੂੰ ਉਡੀਕ ਰਹੇ ਹੋ? ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੇਈ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਗਏ ਹੈ। ਮਨਮੁਖ ਬੰਦੇ ਨਹੀਂ ਜਾਣਦੇ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਡੁੱਬਣ ਵਾਲਾ ਨਹੀਂ। ਜਦੋਂ ਭਾਈ ਮਰਦਾਨਾ ਜੀ ਦੇ ਮੁਖਾਰਬਿੰਦ ਤੋਂ ਇਹ ਗੱਲ ਸੁਣੀ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਇਸ਼ਨਾਨ ਕਰਨ ਵਾਸਤੇ ਗਏ ਹੈ, ਉਹਨਾਂ ਮਨਮੁਖ ਬੰਦਿਆਂ ਨੇ ਭਾਈ ਮਰਦਾਨਾ ਜੀ ਨੂੰ ਸਮਝਾਉਣ ਦਾ ਯਤਨ ਕੀਤਾ। ਮਰਦਾਨਿਆ, ਤੂੰ ਜਾਣਦਾ ਹੈ ਕਿ ਕੁਝ ਮਿੰਟ ਬੰਦਾ ਪਾਣੀ ਵਿੱਚ ਰਹਿ ਜਾਵੇ ਉਹਦੀ ਮੌਤ ਹੋ ਜਾਂਦੀ ਹੈ। ਜਿਨ੍ਹਾਂ ਨੂੰ ਤਿੰਨ ਦਿਨ ਹੋ ਗਏ ਗਿਆਂ ਨੂੰ, ਉਹਨਾਂ ਨੂੰ ਤੂੰ ਅਜੇ ਤੱਕ ਉਡੀਕੀ ਜਾਂਦਾ ਹੈ। ਚੁੱਕ ਬਸਤਰ ਤੇ ਜਾ ਘਰ ਨੂੰ, ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਨਹੀਂ ਆਉਣਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਿਆਰੇ ਸਿੱਖ ਭਾਈ ਮਰਦਾਨਾ ਜੀ ਨੂੰ ਮਨਮੁਖ ਬੰਦੇ ਸਮਝਾਉਣ ਦਾ ਯਤਨ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਦਸ ਮਰਦਾਨਿਆਂ ਮਰ ਕੇ ਵੀ ਕੋਈ ਜਿਉਂਦਾ ਹੋ ਸਕਦਾ ਹੈ?
ਕਹਿਣ ਲੱਗੇ ਦੁਨਿਆਵੀ ਬੰਦੇ ਪ੍ਰਭੂ ਪਿਆਰੇ ਨੂੰ, ਲਾਉਣ ਜੀਭ ਦੀਆਂ ਚੋਟਾਂ ਉਸ ਧੁਰ ਤੋਂ ਸਤਕਾਰੇ ਨੂੰ, ਲਾਉਣ ਜੀਭ ਦੀਆਂ ਚੋਟਾਂ ਉਸ ਧੁਰ ਤੋਂ ਸਤਕਾਰੇ ਨੂੰ।
ਉਹ ਕੁੱਜੇ ਵਿੱਚ ਸਮੁੰਦਰ ਦੱਸ ਖਾਂ ਕਿਵੇਂ ਸਮੋ ਸਕਦਾ, ਦਸ ਮਰਦਾਨੇ ਮਰ ਕੇ ਵੀ ਕੋਈ ਜਿਉਂਦਾ ਹੋ ਸਕਦਾ, ਦਸ ਮਰਦਾਨੇ ਮਰ ਕੇ ਵੀ ਕੋਈ ਜਿਉਂਦਾ ਹੋ ਸਕਦਾ।
ਓ ਜਿਉਂਦਾ ਕੋਈ ਨਾ ਨਿਕਲੇ ਬਈ ਵਗਦੇ ਪਾਣੀ ਚੋਂ, ਜਿਉਂਦਾ ਕੋਈ ਨਾ ਨਿਕਲੇ ਜੀ ਵਗਦੇ ਪਾਣੀ ਚੋਂ, ਬੜੀਆਂ ਜਾਨਾਂ ਖੋਹ ਲਈਆਂ ਵੇਈ ਮਰ ਜਾਣੀ ਚੋਂ, ਬੜੀਆਂ ਜਾਨਾਂ ਖੋਹ ਲਈਆਂ ਵੇਈ ਮਰ ਜਾਣੀ ਚੋਂ।
ਓਏ ਅੱਕ ਧਤੂਰੇ ਵਿੱਚੋਂ ਦਸ ਖਾਂ ਅੰਮ੍ਰਿਤ ਚੋ ਸਕਦਾ, ਦਸ ਮਰਦਾਨਿਆਂ ਮਰ ਕੇ ਵੀ ਕੋਈ ਜਿਉਂਦਾ ਹੋ ਸਕਦਾ, ਦਸ ਮਰਦਾਨਿਆਂ ਮਰ ਕੇ ਵੀ ਕੋਈ ਜਿਉਂਦਾ ਹੋ ਸਕਦਾ।
ਓ ਭੁੱਖਾ ਅਤੇ ਪਿਆਸਾ ਭੁੱਖਾ ਅਤੇ ਪਿਆਸਾ ਯਾਦ ਤੂੰ ਕਰੇ ਜਿਸ ਨੂੰ, ਉਹ ਨਜ਼ਰੀ ਨਹੀਂ ਆਉਣਾ ਤੇਰਾ ਪਿਆਰਾ ਪ੍ਰਭ ਵਿਸ਼ਨੂੰ।
ਟਰਨ ਛੰਦ ਬਹੁਤ ਵਧੀਆ, ਕਿਉਂਕਿ ਵਾਕਿਆ ਹੀ ਉਹਦੇ ਵਿੱਚ ਨਵਾਂ ਇੱਕ ਰੰਗ ਪੇਸ਼ ਕੀਤਾ ਗਿਆ, ਨਵੀਂ ਝਲਕ ਪੇਸ਼ ਕੀਤੀ ਗਈ ਆ ਤੇ ਸਰੋਤੇ ਜਦੋਂ ਸੁਣਦੇ ਨੇ ਉਹਨਾਂ ਨੂੰ ਪਤਾ ਲੱਗਦਾ ਕਿ ਕਵੀਸ਼ਰਾਂ ਤਰੱਕੀ ਕੀਤੀ ਹੈ।
ਜੀ ਜੀ
ਪੁਰਾਣੀਆਂ ਤਰਜ਼ਾਂ ਹੁੰਦੀਆਂ ਸਨ, ਜਿਵੇਂ ਮਾਲਵੇ ਵਿੱਚ ਕਵੀਸ਼ਰ ਦੋਹਰੇ ਤੋਂ ਸ਼ੁਰੂ ਕਰਦੇ, ਅੱਜ ਕੱਲ੍ਹ ਕੋਈ ਬੈਂਤ ਕੋਈ ਸ਼ੇਰ ਲਾਉਣ ਲੱਗ ਜਾਂਦੇ।
ਜੀ।
ਅਸਲ ਵਿੱਚ Kavishri Kala ਨੂੰ ਸ਼ੁਰੂ ਕਰਨ ਲੱਗਿਆਂ ਸਾਡੀ ਮਰਿਆਦਾ ਕੀ ਆ ਸਟੇਜ ਦੇ ਉੱਤੇ Kavishri Kala ਨੂੰ ਸ਼ੁਰੂ ਕਰਨ ਲੱਗਿਆਂ?
ਮਰਜ਼ਾਦਾ ਵੈਸੇ ਤਾਂ ਜੀ ਗੁਰੂ ਸਾਹਿਬ ਨੂੰ ਯਾਦ ਕਰਕੇ ਹੀ ਆਪਾਂ ਨੂੰ ਸ਼ੁਰੂ ਕਰਨ ਦੀ ਮਰਜ਼ਾਦਾ ਤਾਂ ਹੈ, ਪਰ ਜਿਵੇਂ ਜਿਵੇਂ ਆਪਾਂ ਗੱਲ ਕੀਤੀ ਹੈ ਨਾ ਤਰਜ਼ਾਂ ਦੀ, ਨਵੀਆਂ ਲਿਖਤਾਂ ਦੀ, ਇਵੇਂ ਇਵੇਂ ਜਦੋਂ ਪਹਿਲਾਂ ਕਵੀਸ਼ਰ ਸ਼ੁਰੂ ਕਰਦੇ ਹੁੰਦੇ ਸੀ ਉਦੋਂ ਤੇ ਪ੍ਰਮਾਤਮਾ ਦਾ ਨਾਮ ਲੈ ਕੇ ਤੇ ਪ੍ਰਚਾਰਕ ਸਿੰਘ ਨੇ ਪ੍ਰਚਾਰ ਕਰਨ ਲੱਗ ਪੈਣਾ, ਫਿਰ ਉਹ ਨਾਲ ਦੇ ਸਾਥੀਆਂ ਨੇ ਕਵਿਤਾ ਬੋਲਣੀਆਂ ਸ਼ੁਰੂ ਕਰ ਦੇਣੀਆਂ ਉਹਨਾਂ ਨੇ ਉਸ ਢੰਗ ਦੇ ਨਾਲ।
ਹੂੰ ਹੂੰ ਜੀ ਹੂੰ
ਫਿਰ ਥੋੜ੍ਹੇ ਸਮੇਂ ਤੋਂ ਨਾ ਸ਼ੇਰ ਦੀ ਪਰੰਪਰਾ ਜਿਹੜੀ ਉਹ ਸਾਡੇ ਵੀਰਾਂ ਨੇ ਸ਼ੁਰੂ ਕਰ ਦਿੱਤੀ।
ਸ਼ੁਰੂ ਹੂੰ
ਜੇ ਕੋਈ ਥੋੜ੍ਹਾ ਘੱਟ ਮਿਹਨਤ ਵਾਲਾ ਆ ਉਹ ਦੋਹਰਾ ਬੋਲ ਦਿੰਦਾ ਆ, ਜੇ ਕਿਸੇ ਨੇ ਥੋੜ੍ਹੀ ਵੱਧ ਮਿਹਨਤ ਕੀਤੀ ਹੁੰਦੀ ਆ ਉਹ ਸ਼ੇਰ ਬੋਲ ਬੋਲਦੇ ਆ, ਨਾਲੇ ਉਹਨਾਂ ਸ਼ੇਰਾਂ ਦੇ ਨਾਲ ਇਸ ਗੱਲ ਦਾ ਪਤਾ ਲੱਗ ਜਾਂਦਾ ਆ ਕਿ ਇੱਕ ਦੂਜੇ ਦੀ ਆਵਾਜ਼ ਦਾ ਜਿਹੜਾ ਉਹ ਪਤਾ ਲੱਗ ਜਾਂਦਾ ਆ ਵੀ ਇਹ ਠੀਕ ਗਲਾ ਇਹਦਾ ਚੱਲ ਰਿਹਾ ਵਾ, ਠੀਕ ਢੰਗ ਦੇ ਨਾਲ ਵੀ ਉਹ ਦੂਜਾ ਜਿਹੜਾ ਸਾਥੀ ਉਹ ਵੀ ਉੱਥੇ ਚੁੱਕ ਦੇਵੇ।
ਹੂੰ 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 ਅਸਲ ਵਿੱਚ ਮੱਧ ਵਿੱਚ ਦੋਹਰਾ ਬੋਲਣਾ ਤੇ ਦੋਹਰੇ ਤੋਂ ਬਾਅਦ ਜਿਵੇਂ ਦੂਜੇ ਸਿੰਘ ਨੇ ਵੀ ਆਪਣੀ ਆਵਾਜ਼ ਨੂੰ ਸੰਗਤ ਦੇ ਰੂਬਰੂ ਰੱਖਣਾ, ਇੱਕ ਤੇ ਗਲੇ ਦਾ ਜਿਵੇਂ ਤੁਸੀਂ ਕਹਿ ਰਹੇ ਹੋ ਵਾਕਿਆ ਬਿਲਕੁਲ ਠੀਕ ਹੈ, ਪਤਾ ਲੱਗ ਜੇ ਕਿ ਸਾਡੀ ਆਵਾਜ਼ ਕਿੰਨਾ ਕੁ ਕੰਮ ਕਰ ਰਹੀ।
ਜੀ ਜੀ ਹਾਂਜੀ ਕੰਮ ਕਰਦੀ।
ਤੇ ਦੋਹਰੇ ਤੋਂ ਬਾਅਦ ਸ਼ੇਰ ਦੀ ਪਰੰਪਰਾ ਸ਼ੁਰੂ ਹੋ ਗਈ, ਸ਼ੇਰ ਤੋਂ ਬਾਅਦ ਰਬਾਈਆਂ ਸ਼ੁਰੂ ਹੋਈਆਂ।
ਹਾਂਜੀ ਹਾਂਜੀ
ਹੁਣ ਕਈ ਤਰੀਕੇ ਵਰਤੇ ਜਾਂਦੇ ਨੇ, ਜਿਵੇਂ ਕੋਈ ਟਿਊਨਿੰਗ ਵਿੱਚ ਨਵੀਂ ਤਰਜ਼ ਵਿੱਚ ਸ਼ੇਰ ਨੂੰ ਕਹਿਣਾ, ਫਿਰ ਉਸ ਤੋਂ ਬਾਅਦ ਇੱਕ ਸਾਥੀ ਨੇ ਆਗੂ ਛੰਦ ਸ਼ੁਰੂ ਕਰ ਦੇਣਾ।
ਜੀ ਜੀ ਹਾਂਜੀ ਹਾਂਜੀ
ਤੇ ਕਈ ਵਾਰੀ ਜਥੇ ਵਿੱਚ ਵੇਖਿਆ ਜਾਂਦਾ ਕਿ ਦੋ ਸਿੰਘ ਗਾਉਣ ਵਾਲੇ ਹੁੰਦੇ ਤੇ ਪ੍ਰਚਾਰਕ ਬਹੁ ਬਹੁਤ ਘੱਟ ਨੇ ਜਿਨ੍ਹਾਂ ਕੋਲ ਗਾਇਕੀ ਦਾ ਵੀ ਗੁਣ ਹੋਵੇ, ਤੇ ਜਦੋਂ ਫਿਰ ਗਾਇਕੀ ਦਾ ਵੀ ਗੁਣ ਹੋਵੇ ਨਾਲ ਤੇ ਕਿਤੇ ਨਾ ਕਿਤੇ ਜਾ ਕੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ।
ਜੀ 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 ਹਾਂਜੀ। ਇਹ ਵੇਖੋ ਜੀ ਗੁਰੂ ਸਾਹਿਬ ਦੀ ਕਿਰਪਾ, ਮੈਂ ਤੇ ਕੁਝ ਨਹੀਂ ਕਹਿ ਸਕਦਾ ਵੀ ਕਿਸੇ ਦੀ ਚਤੁਰਾਈ, ਕਿਸੇ ਦੀ ਮਿਹਨਤ, ਜਿਸ ਦਾ ਸਾਹਿਬ ਡਾਢਾ ਹੋਏ ਉਸ ਨੂੰ ਮਾਰ ਨਾ ਸਕੇ ਕੋਈ।
ਜੀ ਜੀ ਹੂੰ
ਸਾਹਿਬ ਦੇ ਹੱਥ ਵਡਿਆਈਆਂ ਆ, ਜਿਹਨੂੰ ਵੀ ਉਹ ਵਡਿਆਈਆਂ ਬਖਸ਼ਣ ਉਹ ਬਖਸ਼ ਸਕਦੇ।
ਬਿਲਕੁਲ ਬਿਲਕੁਲ ਸਾਹਿਬਤ ਵਡਿਆਈਆਂ ਜਿਸ ਭਾਵੈ ਤਿਸ ਦੇ।
ਜੀ
ਵਾਕਿਆ ਬਿਲਕੁਲ ਠੀਕ ਹੈ, ਜਿਹਨੂੰ ਵਡਿਆਈ ਵਾਹਿਗੁਰੂ ਦੇਵੇ।
ਜੀ।
ਕਦੇ ਕਦੇ ਫਿਰ ਆਪ ਵੀ ਸਾਥੀਆਂ ਦੇ ਨਾਲ ਗੁਣਗੁਣਾ ਲੈਂਦੇ ਹੋ?
ਵੈਸੇ ਹੁਣ ਤਾਂ ਬਹੁਤ ਘੱਟ ਜੀ, ਇਹ ਕੋਸ਼ਿਸ਼ ਇਹੀ ਹੁੰਦੀ ਆ ਵੀ ਜਥੇ ਦੇ ਰੂਪ ਵਿੱਚ ਹੀ ਜਿੱਥੇ ਕਿਤੇ ਜਾਈਏ ਕਿ ਉਹ ਜਥੇ ਦਾ ਸਤਿਕਾਰ ਵੀ ਵੱਖਰਾ ਆ।
ਹੂੰ ਜੀ।
ਦੂਜੀ ਗੱਲ ਇਹ ਆ ਵੀ ਅਸੀਂ ਉਸ ਹਿਸਾਬ ਨਾਲ ਭੱਜ ਦੌੜ ਨਹੀਂ ਕਰਦੇ ਵੀ ਕੋਈ ਗੱਲ ਨਹੀਂ ਜੇ ਦੋ ਜਾਣੇ ਆ ਤੇ ਜਾ ਕੇ ਵੀ ਮਾਇਆ ਹੀ ਲੈਣੀ ਆ।
ਹੂੰ ਪ੍ਰੋਪਰ ਜਥਾ ਪੇਸ਼ ਕਰਨਾ।
ਜੇ ਪੂਰਾ ਜਥਾ ਆ, ਹਾਂਜੀ, ਪ੍ਰੋਪਰ ਜਥਾ ਲੈ ਕੇ ਜਾਣਾ ਵਾ।
ਹੂੰ
ਜੇ ਤੇ ਚਾਰ ਸਾਥੀ ਹੋ ਗਏ ਉਦੋਂ ਵੀ ਵਧੀਆ, ਕਿ ਹੋਰ ਸਾਡੇ ਨਾਲ ਵੀ ਸਪੇਅਰ ਹੈਗਾ ਸਿੰਘ, ਉਹ ਕਈ ਵਾਰੀ ਅਸੀਂ ਚਾਰ ਵੀ ਸਿੰਘ ਹੋ ਜਾਂਦੇ ਆ।
ਹੂੰ ਉਹ ਫਿਰ ਕਦੇ ਕਦੇ ਵਰਤਦੇ ਹੋ?
ਹਾਂ, ਉਹ ਇਦਾਂ ਜੀ ਥੋੜਾ ਢਿੱਲਾ ਰਹਿੰਦਾ।
ਉਹ ਅੱਛਾ।
ਹਾਂ, ਉਹਨੂੰ ਫਿਰ ਇਸ ਗੱਲ ਦੀ ਛੋਟ ਦਿੱਤੀ ਆ ਵੀ ਜਦੋਂ ਤੇਰਾ ਮਨ ਕਰੇ, ਇਹ ਨਾ ਕਵੀਂ ਵੀ ਸਾਡਾ ਜਥੇਦਾਰ ਖਨੀ ਮੈਨੂੰ ਢਾਉਂਦਾ, ਜਦੋਂ ਤੇਰਾ ਮਨ ਕਰੇ ਉਦੋਂ ਤੂੰ ਆਖ ਸਕਦਾ ਵਾਂ।
ਵੈਸੇ ਬਹੁਤ ਤਗੜੀ ਗੱਲ ਹੈ।
ਜੀ
ਮੇਰੀ ਜ਼ਿੰਦਗੀ ਦੇ ਅੰਦਰ ਬਹੁਤ ਸਾਰੇ ਜਥੇ ਆਏ ਨੇ, ਮੈਨੂੰ ਬੜਾ ਵਿਚਰਨ ਦਾ ਮੌਕਾ ਮਿਲਿਆ ਕਵੀਸ਼ਰਾਂ 'ਚ, ਢਾਡੀਆਂ 'ਚ, ਪਰ ਹਰ ਹਰ ਖਿੱਤੇ ਵਿੱਚ ਬਹੁਤ ਲੋਕ ਐਸੇ ਥੋੜ੍ਹੇ ਨੇ ਜਿਹੜੇ ਦੂਜਿਆਂ ਨੂੰ ਇੰਨੀ ਪ੍ਰੇਰਨਾ ਦੇ ਦੇਣ ਜਾਂ ਸਾਥ ਦੇਣ ਕਿ ਤੂੰ ਟਾਈਮ ਹੋਵੇ ਤੇ ਆ ਜਾਈਂ ਭਾਈ, ਤੈਨੂੰ welcome ਹੈ ਜੀ ਆਇਆਂ ਨੂੰ, ਤੇ ਨਹੀਂ ਟਾਈਮ ਹੈਗਾ ਤਾਂ ਅਸੀਂ ਤਿੰਨ ਜਾਣੇ ਸਾਰ ਲਾਂਗੇ।
ਜੀ ਜੀ ਜੀ
ਫਿਰ ਇਹ ਇਹ ਬੜੀ ਵੱਡੀ ਵਿਸ਼ਾਲ ਦਿਲੀ ਆ, ਚਾਹੀਦਾ ਵੀ ਆ ਦੂਜਿਆਂ ਦਾ ਸਾਥ ਦੇਣਾ।
ਜੀ
ਤੇ ਮੈਂ ਚਾਹੁੰਦਾ ਕਿ ਜਦੋਂ ਅਸੀਂ Kavishri Kala ਵਿੱਚ ਵਿਚਰੀਏ, ਸਾਨੂੰ ਕੁਝ ਮੂਲ ਸਿਧਾਂਤ ਜਾਂ ਕਹਿ ਲਓ ਮਰਿਆਦਾ ਜਾਂ Kavishri Kala ਵਿੱਚ ਕਿਸ ਤਰੀਕੇ ਨਾਲ ਆਪਾਂ ਵਿਚਰੀਏ ਜਿਹੜਾ ਆਉਣ ਵਾਲੇ ਸਮੇਂ ਵਿੱਚ Kavishri Kala ਦਾ ਵੱਡਾ ਸਤਿਕਾਰ ਹੋਵੇ।
ਜੀ। ਵੈਸੇ ਜੀ ਸੁਝਾਅ ਤਾਂ ਚਲੋ ਮੈਂ ਨਹੀਂ ਦੇਣ ਜੋਗਾ, ਮੈਂ ਤਾਂ ਵੈਸੇ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਣਾ ਤੇ ਨਾਲ ਆਪਣੇ ਚਾਹਣ ਵਾਲਿਆਂ ਨੂੰ, ਪਿਆਰ ਵਾਲਿਆਂ ਨੂੰ ਬੇਨਤੀ ਕਰ ਸਕਦਾ ਵਾਂ ਵੀ ਜਦੋਂ ਵੀ ਆਪਾਂ ਇਸ ਲਾਈਨ ਵਿੱਚ ਆਉਣਾ ਚਾਹੁੰਦੇ, ਇਸ ਫੀਲਡ ਵਿੱਚ ਆਉਣਾ ਚਾਹੁੰਦੇ ਹਾਂ, ਸਾਰਿਆਂ ਤੋਂ ਪਹਿਲਾਂ ਜ਼ਰੂਰੀ ਆਪਾਂ ਨੂੰ ਉਸਤਾਦ ਧਰਨਾ।
ਹੂੰ ਹੂੰ ਹੁਣ ਉਸਤਾਦ ਕੋਈ ਬਣਾਉਂਦਾ ਨਹੀਂ।
ਬਸ ਇਹੀ ਗੱਲ ਖਰਾਬ ਹੋ ਗਈ ਜੀ, ਤਾਂ ਹੀ ਸਟੇਜਾਂ ਉੱਪਰ ਜਿਹੜਾ ਉਹ ਜੋ ਅਗਾੜੀ ਮੂੰਹ ਦੇ ਆਉਂਦਾ ਉਹ ਬੋਲ ਦਿੰਦੇ ਆ, ਤੇ ਉਹ ਤਾਂ ਹੀ ਵਾਦ ਵਿਵਾਦ ਜਿਹੜੇ ਅੱਗੇ ਨਾਲੋਂ ਵੱਧ ਵੱਧ ਗਏ।
ਹੂੰ
ਅੱਗੇ ਉਸਤਾਦਾਂ ਦੇ ਕਛਹਿਰੇ ਧੋ ਧੋ ਕੇ ਮਿਹਨਤਾਂ ਕਰਕੇ ਤੇ ਉਹਨਾਂ ਨੇ ਦੱਸਣਾ ਕਿ ਕਾਕਾ ਆਹ ਬੋਲਣਾ ਹੈ, ਇਸ ਢੰਗ ਨਾਲ ਖੜੋਣਾ ਹੈ, ਇੱਦਾਂ ਦਾ ਤੁਹਾਡਾ ਐਡਰੈਸ ਹੋਣੀ ਚਾਹੀਦੀ ਆ, ਉਹਨਾਂ ਸਾਰਾ ਕੁਝ ਸਮਝਾਉਣਾ।
ਹੂੰ
ਹੁਣ ਅੱਜ ਕੱਲ੍ਹ ਮੀਡੀਆ ਦਾ ਯੁੱਗ ਆ, ਹਰ ਕੋਈ ਬੰਦਾ ਫੋਨ ਤੋਂ ਸੁਣ ਕੇ ਤੇ ਜਿਹੜੇ ਬੰਦੇ ਨੇ ਮਿਹਨਤ ਕੀਤੀ ਆ ਜਾਂ ਜਥਾ ਬਣਾ ਕੇ ਚੱਲ ਰਿਹਾ ਆ ਜਾਂ ਨਵੇਂ ਤੋਂ ਨਵਾਂ ਪ੍ਰਸੰਗ ਉਹ ਸਮੇਂ ਦੇ ਹਾਲਾਤ ਨਾਲ ਲਿਹਾਜ਼ ਨਾਲ ਪੇਸ਼ ਕਰ ਰਿਹਾ ਆ, ਉਹਦੀ ਘੱਟ ਵਾ ਗੱਲ, ਤੇ ਉਹਨਾਂ ਬੰਦਿਆਂ ਦੀ ਜ਼ਿਆਦਾ ਗੱਲ ਵਾ ਵੀ ਜਿਹੜੇ ਭੱਜ ਕੇ ਜਾ ਕੇ ਤੇ ਚਾਪਲੂਸੀਆਂ ਕਰ ਕਰਕੇ ਪ੍ਰਬੰਧਕਾਂ ਨੂੰ ਮਿਲ ਮਿਲ ਕੇ ਸਾਰਾ ਜ਼ੋਰ ਜਿਹੜਾ ਲਾ ਲਾ ਕੇ ਤੇ ਅਗਾੜੀ ਆਉਂਦਾ।
ਜੀ ਆਹ ਹੂੰ ਬਿਲਕੁਲ ਹੂੰ ਬਿਲਕੁਲ। ਕਈ ਵਾਰੀ ਮਿਹਨਤ ਓਨੀ ਨਹੀਂ ਹੁੰਦੀ ਜਿੰਨਾ ਆਪਾਂ ਵਿਚਰ ਕੇ ਲੋਕਾਂ 'ਚ ਮੇਲ ਮਿਲਾਪ ਕਰਕੇ ਪ੍ਰੋਗਰਾਮ ਬਣਾ ਲੈਂਦੇ ਹਾਂ।
ਜੀ
ਹਕੀਕਤ ਇਹ ਆ ਵੀ ਮਿਹਨਤ ਕਰੋ, ਸਟੇਜ ਉੱਤੇ ਆਓ, ਲੋਕ ਤੁਹਾਨੂੰ ਪਸੰਦ ਕਰਨ, ਆਪੇ ਬੁਕਿੰਗ ਵੱਧਦੀ ਆ।
ਜੀ ਜੀ
ਇੱਕ ਵਾਰ ਪਿੱਛੇ ਜੇ ਕਵੀਸ਼ਰ ਨਾਲ ਗੱਲ ਹੋਈ ਮੇਰੀ, ਕਹਿੰਦਾ ਜੀ ਮੈਨੂੰ ਕਿਸੇ ਨੇ ਹੁਕਮ ਲਾ ਦਿੱਤਾ ਵੀ ਸਾਕਾ ਨਨਕਾਣਾ ਸੁਣਾਓ।
ਜੀ ਜੀ
ਮੈਂ ਜੀ ਫਲਾਣੇ ਸਿੰਘ ਨੂੰ ਸੁਣਿਆ, ਮੈਂ ਜੀ ਦੂਜੇ ਨੂੰ ਸੁਣਿਆ, ਰਸਤੇ ਵਿੱਚ ਆਉਂਦਿਆਂ ਆਉਂਦਿਆਂ ਗੱਡੀ 'ਚ ਲਾ ਕੇ YouTube ਤੋਂ, ਤੇ ਉਹ ਜਦੋਂ ਦੋਵੇਂ ਮੈਂ ਸੁਣ ਲਏ ਤੇ ਪ੍ਰਸੰਗ ਤਿਆਰ ਹੋ ਗਿਆ, ਤੇ ਅਗਲੇ ਦਿਨ ਜਾ ਕੇ ਮੈਂ ਸਟੇਜ 'ਤੇ ਗਾ ਦਿੱਤਾ।
ਹਾਂਜੀ ਜੀ ਹਾਂਜੀ
ਮੈਂ ਕਿਹਾ ਭਾਈ ਸਾਹਿਬ ਤੁਸੀਂ ਇਹ ਗੱਲ ਬਹੁਤ ਵਧੀਆ ਸੁਣਾਈ ਆ, ਸੁਣ ਲਿਆ, ਯਾਦ ਕਰ ਲਿਆ, ਬੋਲਤਾ, ਪਰ ਤੁਹਾਡੀ ਮਿਹਨਤ ਕੀ ਆ?
ਹੂੰ ਹਾਂਜੀ।
ਤੁਸੀਂ ਕੀ ਪੜ੍ਹਿਆ?
ਹਾਂਜੀ
ਕੋਈ ਬੁੱਕ ਨਹੀਂ ਲਿਆਉਣੀ ਪਈ, ਕੋਈ ਗ੍ਰੰਥ ਨਹੀਂ ਪੜ੍ਹਨਾ ਪਿਆ, ਕੋਈ ਉਹਦੇ 'ਚ ਆਪਣੇ ਵੱਲੋਂ ਐਸਾ ਤਰੀਕੇ ਨਾਲ ਪ੍ਰਸੰਗ ਨੂੰ ਪੇਸ਼ ਕਰਨ ਵਾਸਤੇ ਉਦਾਹਰਨ ਨਹੀਂ ਐਡ ਕੀਤੀ ਗਈ।
ਜੀ।
ਸੁਣਿਆ ਸੁਣਾਇਆ ਦੂਜੇ ਦਾ, ਉਹ ਬਣਿਆ ਬਣਾਤਾ ਅੱਗੇ ਦੇ ਦਿੱਤਾ। ਮੇਰੇ ਖਿਆਲ ਕਿਤੇ ਨਾ ਕਿਤੇ ਇਹ ਖੜੋਤ ਪੈਦਾ ਕਰ ਰਿਹਾ ਕਵੀਸ਼ਰੀ ਵਿੱਚ।
ਆਹੋ ਜੀ, ਨਹੀਂ ਇਹ ਤਾਂ ਬੜੀ ਵੱਡੀ ਘਾਟ ਵਾ ਕਿ ਉਹ ਜਿਹੜਾ ਆਪਾਂ ਕਿਸੇ ਤੋਂ ਸੁਣਿਆ ਪੇਸ਼ ਕਰਾਂਗੇ ਨਾ ਜੀ, ਉਹ ਤੇ ਸੰਗਤਾਂ ਨੇ ਅੱਗੇ ਹੀ ਸੁਣਿਆ ਵਾ, ਮੀਡੀਆ ਦਾ ਯੁੱਗ ਆ।
ਹੂੰ ਬਿਲਕੁਲ।
ਚਾਹੀਦਾ ਤਾਂ ਇਹ ਆ ਵੀ ਜਿਵੇਂ ਆਪਣੇ ਨੌਜਵਾਨ ਵੀਰ ਕਈ ਮਿਹਨਤ ਕਰਦੇ ਨੇ, ਨਵੀਆਂ ਨਵੀਆਂ ਜਿਹੜੀਆਂ ਚੀਜ਼ਾਂ ਆ ਉਹ ਕੱਢ ਕੇ ਲਿਆਉਂਦੇ ਨੇ, ਤੇ ਉਹਨਾਂ ਇਤਿਹਾਸਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਵੀ ਜਿਹੜੇ ਭਰਮ ਭੁਲੇਖੇ ਪਏ ਹੁੰਦੇ ਆ ਉਹਨਾਂ ਨੂੰ ਹਾਂ ਨਵੇਂ ਤਰੀਕੇ ਦੇ ਨਾਲ ਉਹ ਪੇਸ਼ ਕਰਨੇ, ਉਹ ਉਹ ਉਹ
ਹੂੰ ਉਹਨਾਂ ਨੂੰ ਦੂਰ ਕਰਨ ਵਾਸਤੇ gurbani ਦੀ ਕਸਵੱਟੀ ਤੇ ਉਸ ਪ੍ਰਸੰਗ ਨੂੰ ਤੋਲ ਕੇ ਪੂਰਾ ਪੇਸ਼ ਕਰਨਾ।
ਹਾਂਜੀ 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 ਪੂਰਾ ਉਤਰਦਾ ਹੋਵੇ ਜੀ।
ਬਿਲਕੁਲ। ਆਪਣੇ ਪ੍ਰਸੰਗ ਵੀ ਲਿਖੇ ਕੁਛ?
ਹਾਂਜੀ, ਮੈਂ ਦੋ ਪ੍ਰਸੰਗ ਲਿਖੇ ਜੀ ਆਪਣੇ, ਇੱਕ ਭਾਈ ਤਾਰੂ ਸਿੰਘ ਦੀ ਸ਼ਹਾਦਤ ਨਾਲ ਉਹਨਾਂ ਦਾ ਪਰਉਪਕਾਰ ਤੇ ਸ਼ਹਾਦਤ ਤੱਕ, ਤੇ ਨਾਲ ਦੂਜਾ ਪ੍ਰਸੰਗ ਲਿਖਿਆ ਜੀ ਮੱਸੇ ਰੰਗੜ ਦੀ ਮੌਤ, ਕਿਵੇਂ ਭਾਈ ਸੁੱਖਾ ਸਿੰਘ ਭਾਈ ਮਤਾਬ ਸਿੰਘ ਨੇ ਜੀ।
ਹੂੰ ਵਾਹ। ਹੂੰ ਦੋਵੇਂ ਵੀਰ ਰਸੀ ਪ੍ਰਸੰਗ ਪੈਦਾ ਕਰਦੇ। ਹੁਣ ਆਉਣ ਵਾਲੇ ਸਮੇਂ 'ਚ ਅਰਦਾਸ ਕਰਦੇ ਹੋਰ ਵੀ ਲਿਖੋ, ਸਟੇਜਾਂ ਉੱਤੇ ਗਾਓ।
ਧੰਨਵਾਦ।
ਪੰਜਾਬ ਵਿੱਚ ਹੀ ਇਕੱਲਾ ਵਿਚਰਨ ਦਾ ਮੌਕਾ ਮਿਲਿਆ ਕਿ ਜਾਂ ਹੋਰ ਸਟੇਟਾਂ ਵਿੱਚ ਵੀ ਜਾਣ ਦਾ, ਵਿਦੇਸ਼ ਵਿੱਚ ਵੀ ਗਏ ਹੋ?
ਨਹੀਂ ਜੀ, ਵਿਦੇਸ਼ ਵਿੱਚ ਨਹੀਂ ਗਏ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਇਵੇਂ ਕਹਿ ਸਕਦਾ ਵੀ ਜੰਮੂ ਕਸ਼ਮੀਰ ਨੂੰ ਛੱਡ ਕੇ ਬਾਕੀ ਹਿੰਦੁਸਤਾਨ ਦੀ ਹਰ ਸਟੇਟ ਉੱਤੇ ਜ਼ਰੂਰੀ, ਭਾਵੇਂ ਕਿਤੇ ਦੋ ਦੀਵਾਨ ਕੀਤੇ ਆ, ਕਿਤੇ ਚਾਰ ਕੀਤੇ ਆ, ਕਿਤੇ ਦਸ ਕੀਤੇ ਆ।
ਹੂੰ ਹੂੰ ਜੀ। ਬਾਹਰ ਪੰਜਾਬ ਤੋਂ Kavishri Kala ਦਾ ਕਿਵੇਂ ਦਾ ਸਤਿਕਾਰ ਹੈ?
ਬਹੁਤ ਵਧੀਆ ਜੀ।
ਕਾਫੀ ਰਿਸਪੌਂਸ ਮਿਲਿਆ।
ਮੈਂ ਇੱਦਾਂ ਜੇ ਕਹਿ ਲਵਾਂ ਕੋਈ ਅਤਕਥ ਵੀ ਨਹੀਂ ਹੋਵੇਗੀ ਵੀ ਪੰਜਾਬ ਨਾਲੋਂ ਵਧੀਆ ਤਰੀਕੇ ਦੇ ਨਾਲ ਸਰੋਤੇ ਬਾਹਰ ਸੁਣਦੇ ਆ।
ਹੂੰ ਠੀਕ ਹੈ।
ਸਾਡੇ ਪੰਜਾਬ ਦੀ ਧਰਤੀ ਦੇ ਅੰਦਰ ਜਿਹੜਾ ਨਾ ਉਹ ਪ੍ਰਬੰਧਕ ਨਾ ਪੈਸੇ ਘੱਟ ਦਿੰਦੇ ਆ, ਨਾ ਜਥਾ ਮਾੜਾ ਕਹਿੰਦੇ ਆ, ਸੰਗਤਾਂ ਵੀ ਬਹੁਤ ਆਉਂਦੀਆਂ, ਪਰ ਉਹਨਾਂ ਤੋਂ ਆਪਣੇ ਕੋਲੋਂ ਟਾਈਮ ਨਹੀਂ ਦਿੱਤਾ ਜਾਂਦਾ।
ਹੂੰ ਬਿਲਕੁਲ।
ਪੈਸੇ ਦੇ ਦਿੰਦੇ ਉਹ ਜਥੇ ਨੂੰ, ਪਰ ਅਗਾੜੀ ਬੈਠ ਕੇ ਸੁਣ ਨਹੀਂ ਸਕਦੇ ਉਹ।
ਹੂੰ ਹਾਂ ਬਿਲਕੁਲ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜੀ ਪੈਸੇ ਲੈ ਜਾਓ, ਉਗਰਾਹੀ ਪੰਜ ਸੱਤ ਸੌ ਹਜ਼ਾਰ ਵੱਧ ਲੈ ਜਾਓ, ਪਰ ਸਾਥੋਂ ਟਾਈਮ ਨਹੀਂ ਹੈਗਾ, ਮੈਂ ਦੁਕਾਨ ਨਹੀਂ ਛੱਡ ਸਕਦਾ ਜੀ, ਮੈਂ ਨੌਕਰੀ ਨਹੀਂ, ਮੈਂ ਛੁੱਟੀ ਨਹੀਂ।
ਜੀ ਜੀ ਹਾਂਜੀ ਜੀ ਜੀ
ਇੱਕ ਹੋਰ ਸਾਡੇ 'ਚ ਅੱਜ ਕੱਲ੍ਹ ਰਿਵਾਜ ਚੱਲ ਗਿਆ ਕਿ ਐਤਵਾਰ ਦਾ ਪ੍ਰੋਗਰਾਮ, ਕੁਦਰਤੀ ਗੱਲ ਆ ਗਈ, ਵੈਸੇ ਇਸ ਤੋਂ ਪਹਿਲਾਂ ਜਿੰਨੇ ਐਪੀਸੋਡ ਤਿਆਰ ਹੋਏ ਨੇ ਉਹਨਾਂ 'ਚ ਇਹ ਗੱਲ ਨਹੀਂ ਕੀਤੀ ਅਸੀਂ, ਪਰ ਇੱਕ ਵੱਖਰਾ ਜਿਹਾ ਵਿਸ਼ਾ ਇਹ ਵੀ ਐਤਵਾਰ ਨੂੰ ਬਹੁਤੇ ਲੋਕ ਤਰਜੀਹ ਦੇਣ ਲੱਗ ਪਏ।
ਜੀ ਜੀ ਜੀ
ਵਿਆਹ ਐਤਵਾਰ, ਬੱਚੇ ਦਾ ਜਨਮ ਦਿਨ ਮਨਾਉਣਾ ਐਤਵਾਰ, ਜੇ ਕੋਈ ਹੋਰ ਪ੍ਰੋਗਰਾਮ ਖੁਸ਼ੀ ਦਾ ਸਮਾਗਮ ਘਰੇ ਕੋਈ ਕੋਠੀ ਦਾ ਆਪਾਂ ਮਹੂਰਤ ਕਹਿ ਲਓ ਜਾਂ ਸ਼ੁਕਰਾਨਾ ਗੁਰੂ ਸਾਹਿਬ ਦਾ ਕਹਿ ਲਓ, ਇਹ ਕਰਨਾ ਐਤਵਾਰ ਨੂੰ ਤਰਜੀਹ ਦੇਣ ਲੱਗ ਗਏ।
ਜੀ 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 ਜੀ।
ਕੀ ਗੱਲ ਬਾਕੀ ਵਾਰਾਂ ਵਿੱਚ ਨਹੀਂ ਕਰਨੇ ਚਾਹੀਦੇ ਪ੍ਰੋਗਰਾਮ?
ਨਹੀਂ, ਵਾਰ ਤਾਂ ਸਾਰੇ ਹੀ ਜੇ ਆਪਾਂ ਬਾਰਾਂ ਮਾਹ ਦੇ ਹਿਸਾਬ ਨਾਲ ਵੇਖਦੇ ਹਾਂ ਨਾ, ਤੇ ਸਾਰੇ ਹੀ ਸਤਿਕਾਰਯੋਗ ਹੈ ਜੀ।
ਜੀ
gurbani ਤੇ ਸਾਰਿਆਂ ਦਾ ਹੀ ਸਤਿਕਾਰ ਕਰਦੀ ਹੈ, ਭਾਵੇਂ ਆਪਣੇ ਮਹੀਨੇ ਹੈ ਤੇ ਭਾਵੇਂ ਵਾਰ ਵਾ, ਪਰ ਅਸਲੀ ਨਾ ਅਸੀਂ ਕੁਝ ਕੁ ਗੱਲਾਂ ਜਿਹੜੀਆਂ ਹੈ ਨਾ ਉਹ ਆਪਣੀਆਂ ਗੁਰੂ ਨੂੰ ਮਨਾਉਣ ਲੱਗ ਪਏ ਹਾਂ।
ਬਿਲਕੁਲ। ਹੂੰ
ਅਸੀਂ ਇਹ ਨਹੀਂ ਕਿ ਵੇਂਦੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਆਉਣ ਵਾਲਾ ਤੇ ਕਈ ਪ੍ਰੋਗਰਾਮ ਵਾ ਜਿਹੜੇ ਉਹ ਇਦਾਂ ਹੀ ਜਦੋਂ ਸੰਗਤਾਂ ਫੋਨ ਕਰਦੀਆਂ ਵਾ ਤੇ ਉਹ ਕਹਿੰਦੇ ਆ ਵੀ ਅਸੀਂ ਜਿਹੜਾ ਪਹਿਲਾ ਐਤਵਾਰ ਆਇਆ ਹਾਂ ਉਦਣ ਕਰਨਾ ਵਾ, ਉਹ ਵੀ ਆਪਣੇ ਹਿਸਾਬ ਨਾਲ ਰੱਖਣਾ ਸੀ।
ਉਹ ਦਿਨ ਕਰ ਲਾਂ। ਗੁਰੂ ਕਿਰਪਾ ਕਰੇ। ਕਾਫੀ ਆਪਾਂ ਗੁਰਮਤਿ ਦੀਆਂ ਵਿਚਾਰਾਂ ਵੀ ਕੀਤੀਆਂ, ਕਵੀਸ਼ਰੀ ਕਲਾ ਬਾਰੇ ਵੀ ਗੱਲ ਕੀਤੀ, ਤੁਸਾਂ ਨੇ ਸੰਘਰਸ਼ ਕੀਤਾ ਔਰ ਇਸ ਵੇਲੇ ਚੰਗੇ ਮੁਕਾਮ ਉੱਤੇ ਕਵੀਸ਼ਰਾਂ, ਵਧੀਆ ਕਵੀਸ਼ਰਾਂ ਵਿੱਚ ਤੁਹਾਡਾ ਨਾਮ ਆ। ਅਰਦਾਸ ਕਰਦੇ ਗੁਰੂ ਸਾਹਿਬ ਜੀ ਹੋਰ ਤਰੱਕੀ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਹੀ ਗਾਉਂਦੇ ਰਹੋ, ਲੋਕ ਤੁਹਾਨੂੰ ਪਿਆਰ ਦਿੰਦੇ ਰਹਿਣ। ਜੀ ਕਰਦਾ ਸੀਗਾ ਮੈਂ ਹੋਰ ਵੀ ਵਿਚਾਰਾਂ ਕਰਦਾ, ਪਰ ਸਮੇਂ ਦੀ ਘਾਟ ਹੋਣ ਕਾਰਨ ਇੱਥੇ ਹੀ ਆਪਾਂ ਆਪਣੇ ਪ੍ਰੋਗਰਾਮ ਨੂੰ ਸੰਕੋਚਦੇ ਹਾਂ। ਸੋ ਜੀਓ ਆਇਆਂ, ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।